ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਕਿਉਂਕਿ ਅਕਸਰ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ ਕਿ ਅਮਰੀਕਾ ਦੇ ਵਿੱਚ ਅਸੀਂ ਦੇਸ਼ ਛੱਡਿਆ, ਇੱਥੇ ਆ ਕੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਤਾਂ ਕਾਫੀ ਦਿਨਾਂ ਤੋਂ ਅਸੀਂ ਟਰੱਕਿੰਗ ਦੇ ਰਿਲੇਟਡ ਅਸੀਂ ਗੱਲ ਕਰ ਰਹੇ ਸੀਗੇ ਕਿ ਕੋਈ ਕੋਈ ਬਹੁਤੇ ਚੰਗੇ ਹਾਲਾਤ ਨਹੀਂ ਚੱਲ ਰਹੇ, ਔਰ ਉਸ ਤੋਂ ਬਾਅਦ ਜਦੋਂ ਦੇ ਟਰੰਪ ਸਾਹਿਬ ਆਏ ਨੇ, ਉਸ ਤੋਂ ਬਾਅਦ ਜਿਹੜੇ ਮਾਈਗ੍ਰੈਂਟ ਨੂੰ ਲੈ ਕੇ ਜੋ ਚਰਚਾਵਾਂ ਤੇਜ਼ ਹੈਗੀਆਂ ਨੇ, ਉਹਦੇ ਬਾਬਤ ਕਾਫੀ ਸਵਾਲ ਹੈਗੇ ਨੇ। ਜਿਹੜੇ ਲੋਕ ਇੱਥੇ ਪਹੁੰਚੇ ਹੈਗੇ ਨੇ ਅਮਰੀਕਾ ਦੇ ਵਿੱਚ ਕੰਮ ਕਾਰ ਕਰਨ ਦੇ ਲਈ, ਉਹਨਾਂ ਦੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਅਟਾਰਨੀ ਐਟ ਲਾਅ ਰਾਜਵੀਰ ਸਿੰਘ ਬਠਲਾ ਉਹਨਾਂ ਦੇ ਕੋਲ। ਜਾਣਕਾਰੀ ਲਵਾਂਗੇ ਉਹਨਾਂ ਦੇ ਕੋਲੋਂ। ਤੁਹਾਡੇ ਜਿੰਨੇ ਵੀ ਸਵਾਲ ਨੇ, ਉਹ ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਬਠਲਾ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਿਜ਼ੀ ਵੀ ਹੋ ਤੇ ਤੁਸੀਂ ਸਮਾਂ ਦਿੱਤਾ ਸਾਨੂੰ।
ਬਾਜੀ, thank you. ਕੋਈ ਗੱਲ ਨਹੀਂ, ਤੁਸੀਂ ਆਏ, ਇਹ ਸਾਡਾ ਤੁਹਾਡਾ ਬੜੱਪਨ ਹੈ, ਤੁਸੀਂ ਆਏ ਹੋ, ਹੁਣ ਅਸੀਂ ਜਵਾਬ ਤੁਹਾਡੇ ਦਿਆਂਗੇ ਜੋ ਵੀ ਤੁਹਾਡੇ ਸਵਾਲ ਨੇ।
ਠੀਕ ਹੈ ਸਰ, ਸਵਾਲ ਦੇਖੋ ਸਰ, ਜਿਹੜੇ ਵੀ ਮਾਈਗ੍ਰੈਂਟ ਆਏ ਨੇ, ਜਦੋਂ ਦੇ ਸੱਤਾ ਤਬਦੀਲੀ ਹੋਈ ਹੈਗੀ ਆ, ਉਦੋਂ ਤੋਂ ਵੀ ਕਾਫੀ ਉਥਲ-ਪੁਥਲ ਚੱਲ ਰਹੀ ਹੈਗੀ ਹੈ। ਮੈਂ ਇੱਥੋਂ ਹੀ ਸ਼ੁਰੂਆਤ ਕਰਨੀ ਚਾਹਾਂਗਾ ਬਾਰਡਰ ਤੋਂ। ਕੀ ਅੱਜ ਵੀ ਲੋਕ ਬਾਰਡਰ ਟੱਪ ਕੇ ਆ ਰਹੇ ਨੇ ਅਮਰੀਕਾ ਦੇ ਵਿੱਚ, ਜਾਂ ਫਿਰ 100% ਉੱਥੇ ਜਿਹੜੀ ਮੁਕੰਮਲ ਤੌਰ ਤੇ ਤਾਲਾਬੰਦੀ ਹੈਗੀ ਹੈ?
ਜਿੰਨੀ ਕੁ ਇਨਫੋਰਮੇਸ਼ਨ ਮੇਰੇ ਕੋਲ ਹੈ, ਉਹਦੇ ਹਿਸਾਬ ਨਾਲ ਬਹੁਤ ਘੱਟ, ਇੱਕਾ ਦੁੱਕਾ ਕੋਈ ਬੰਦੇ ਜੋ ਆ ਰਹੇ ਨੇ। ਜਦੋਂ ਦੇ ਟਰੰਪ ਸਰਕਾਰ ਆਏ ਨੇ, ਮੈਨੂੰ ਨਹੀਂ ਲੱਗਦਾ ਕਿ ਸਾਡੇ ਆਫਿਸ ਦੇ ਵਿੱਚ ਕੋਈ ਇਹੋ ਜਿਹਾ ਕੇਸ ਆਇਆ ਹੈ ਜੋ ਕਹੇਗਾ ਕਿ ਅਸੀਂ ਬਾਰਡਰ ਕ੍ਰਾਸ ਕੀਤਾ ਹੈ ਟਰੰਪ ਸਰਕਾਰ ਦੇ ਆਉਣ ਤੋਂ ਬਾਅਦ। ਜਿਹੜੇ ਇਹਨਾਂ ਦੇ ਅਫੀਸ਼ੀਅਲ ਨੰਬਰ ਨੇ, ਉਹ ਵੀ ਦੱਸ ਰਹੇ ਨੇ ਕਿ ਬਹੁਤ ਜ਼ਿਆਦਾ ਜਿਹੜੀ ਹੈ ਗਿਣਤੀ ਉਹ ਘਟ ਗਈ ਹੈ। ਤੇ ਹੁਣ ਰੀਸੈਂਟਲੀ ਮੈਂ ਦੇਖਿਆ ਸੀਗਾ, ਖਬਰ ਆਈ ਸੀ 2-3 ਦਿਨ ਪਹਿਲੇ ਕਿ ਉਹਨਾਂ ਨੇ ਜੋ ਕੈਲੀਫੋਰਨੀਆ ਤੋਂ ਲੈ ਕੇ ਨਿਊ ਮੈਕਸੀਕੋ ਤੇ ਕੁਝ ਪਾਰਟ ਆਫ ਟੈਕਸਸ ਜਿਹੜਾ ਆ, ਉਹ ਏਰੀਆ ਆਰਮੀ ਦੇ ਕੰਟਰੋਲ ਦੇ ਵਿੱਚ ਕਰਤਾ ਹੈ। ਸੋ ਉਹਨਾਂ ਦੇ ਕੋਲ ਹੁਣ ਜਦੋਂ ਵੀ ਕੋਈ ਕ੍ਰਾਸ ਕਰਨਗੇ ਤਾਂ ਜਿਹੜੇ ਆਰਮੀ ਦੇ ਕੋਲ ਇਕਵਿਪਮੈਂਟਸ ਨੇ, ਉਹਨਾਂ ਨਾਲ ਉਹ ਨਿਗਰਾਨੀ ਰੱਖ ਰਹੇ ਨੇ ਬਾਰਡਰ ਦੇ ਉੱਤੇ, ਤੇ ਉਹ ਕ੍ਰਾਸ ਕਰਨਾ ਬਹੁਤ ਹੀ ਔਖਾ ਹੈ ਉੱਥੋਂ। ਸੋ ਇਹ ਕਹਿਣਾ ਇਹ ਗਲਤ ਨਹੀਂ ਹੋਏਗਾ ਕਿ ਬਾਰਡਰ ਫਿਲਹਾਲ ਆਲਮੋਸਟ ਕੰਪਲੀਟਲੀ ਬੰਦ ਹੈ, ਉੱਥੋਂ ਕੋਈ ਕ੍ਰਾਸਿੰਗ ਨਹੀਂ ਹੋ ਰਹੀ।
ਠੀਕ ਹੈ ਜੀ। ਤੇ ਸਰ, ਜਿਹੜੇ ਲੋਕ ਆਏ ਹੈਗੇ ਨੇ, ਕਾਫੀ ਚਰਚਾਵਾਂ ਚੱਲੀਆਂ ਕਿ ਜਿਹੜੇ ਲੋਕਾਂ ਨੂੰ 2 ਸਾਲ ਤੋਂ ਘੱਟ ਦਾ ਸਮਾਂ ਹੋਇਆ ਹੈਗਾ ਹੈ, ਉਹਨਾਂ ਨੂੰ ਵੀ ਉਹਨਾਂ ਦੀ ਪੁੱਛਗਿੱਛ ਹੋ ਸਕਦੀ ਹੈਗੀ ਹੈ। ਫਿਰ ਜਿਹੜੇ ਸਾਡੇ ਵੀਰ ਟਰੱਕ ਚਲਾਉਂਦੇ ਹੈਗੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਇਹ ਡਰ ਪਾਇਆ ਜਾ ਰਿਹਾ ਕਿ ਕਿਤੇ ਉਹਨਾਂ ਨੂੰ ਨਾ ਆਈਸ ਵਾਲੇ ਪੁੱਛ ਲੈਣ ਜਾਂ ਕੋਈ ਪੈਟਰੋਲਿੰਗ ਵਾਲੇ ਘੇਰ ਕੇ ਕਿਤੇ ਉਹਨਾਂ ਦੀ ਪੁੱਛਗਿੱਛ ਨਾ ਕਰ ਲੈਣ। ਤੇ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਪਿਛਲੇ 1-2 ਵੀਕ ਪਹਿਲਾਂ ਤਾਂ ਕਾਫੀ ਜਿਹੜੀ ਇਹ ਸਰਗਰਮੀ ਤੇਜ਼ ਹੈਗੀ ਸੀ, ਹੁਣ ਇਦਾਂ ਦੀਆਂ ਕੋਈ ਚਰਚਾਵਾਂ ਆ ਰਹੀਆਂ ਨੇ, ਖਬਰਾਂ ਆ ਰਹੀਆਂ ਨੇ ਕਿ ਫਿਰ ਰੋਕਿਆ ਜਾ ਰਿਹਾ ਹੈ ਇਦਾਂ ਦੇ ਜਿਹੜੇ ਮਾਈਗ੍ਰੈਂਟ ਆਏ ਨੇ।
ਇਹਦਾ ਜੀ ਕਾਰਨ ਹੈ, ਮੈਂ ਥੋੜਾ ਜਿਹਾ ਸਮਾਂ ਲਾਂਗਾ, ਤੁਹਾਨੂੰ ਐਕਸਪਲੇਨ ਕਰਾਂਗਾ ਇਸ ਚੀਜ਼ ਨੂੰ ਕਿ ਇਹ ਕਿਉਂ ਹੋ ਰਿਹਾ ਹੈ ਤੇ ਹੁਣ ਉਹਦੇ ਵਿੱਚ ਕੀ ਤਬਦੀਲੀ ਹੈ ਤੇ ਉਹਦਾ ਕਾਰਨ ਕੀ ਹੈ।
ਕੀ ਹੈਗਾ ਸੀਗਾ ਕਿ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਟਾਈਮ ਤੇ ਇੱਕ ਰੂਲ ਹੁੰਦਾ ਸੀ ਐਕਸਪੀਡਾਈਟਡ ਰਿਮੂਵਲ। ਐਕਸਪੀਡਾਈਟਡ ਰਿਮੂਵਲ ਦਾ ਮਤਲਬ ਹੁੰਦਾ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਬੰਦਿਆਂ ਨੂੰ ਰਿਮੂਵ ਕੀਤਾ ਜਾਵੇ। ਉਹ ਲਾਗੂ ਹੁੰਦਾ ਸੀ ਜਿਹੜੇ ਬੰਦਿਆਂ ਨੇ ਬਾਰਡਰ ਕ੍ਰਾਸ ਕੀਤਾ ਇਲੀਗਲੀ ਤੇ ਅਮਰੀਕਾ ਦੇ ਜਿਹੜੀ ਬਾਰਡਰ ਹੈ ਉਹਦੇ 100 ਮੀਲ ਦੀ ਹੱਦ ਦੇ ਵਿੱਚ ਨੇ ਤੇ 14 ਦਿਨ ਹੋਏ ਨੇ ਹਾਲੇ ਉਹਨਾਂ ਨੂੰ ਬਾਰਡਰ ਕ੍ਰਾਸ ਕੀਤੇ ਹੋਏ। ਪਰ ਜਦੋਂ ਟਰੰਪ ਸਰਕਾਰ ਆਈ ਏ, ਇਹਨਾਂ ਨੇ ਜਿਹੜਾ 14 ਦਿਨ ਦਾ ਰੂਲ ਹੈ ਉਹ 2 ਸਾਲ, ਉਹਦੀ ਅਵਧੀ ਹੈ ਉਹ ਵਧਾ ਕੇ 2 ਸਾਲ ਕਰਤੀ ਹੈ ਕਿ ਕੋਈ ਵੀ ਬੰਦਾ ਜੋ ਬਾਰਡਰ ਕ੍ਰਾਸ ਕੀਤਾ ਹੈ ਅਮਰੀਕਾ ਤੇ, ਉਹਨਾਂ ਨੇ ਜਿਹੜਾ 100 ਮੀਲ ਦਾ ਦਾਇਰਾ ਸੀ ਉਹ ਵੀ ਆਲ ਓਵਰ ਕੰਟੀਨੈਂਟਲ ਯੂਐਸ ਕਰਤਾ ਹੈ ਕਿ ਸਾਰੇ ਹਰ ਤਰ੍ਹਾਂ ਹਰ ਥਾਂ ਤੇ। ਤਾਂ ਕੋਈ ਵੀ ਬੰਦਾ ਜਿਹਨੇ ਬਾਰਡਰ ਕ੍ਰਾਸ ਇਲੀਗਲੀ ਕੀਤਾ ਹੈ ਤੇ ਉਹਨੂੰ 2 ਸਾਲ ਤੋਂ ਘੱਟ ਅਮਰੀਕਾ ਦੇ ਵਿੱਚ ਹੋਏ ਨੇ, ਉਹਨੂੰ ਐਕਸਪੀਡਾਈਟਡ ਰਿਮੂਵਲ ਪ੍ਰੋਸੀਡਿੰਗਸ ਦੇ ਵਿੱਚ ਪਾ ਦਿੱਤਾ ਜਾਏਗਾ ਆਟੋਮੈਟਿਕਲੀ। ਇਹਦੇ ਨਾਲ ਕੀ ਹੋਇਆ, ਜਿਵੇਂ ਕੋਈ ਇੱਥੇ ਬੰਦੇ ਆਏ, ਉਹਨਾਂ ਨੇ ਕੇਸ ਆਪਣੇ ਲਾਏ, ਕੇਸ ਲਾਉਣ ਤੋਂ ਬਾਅਦ 6, 7, 8 ਮਹੀਨੇ ਬਾਅਦ ਵਰਕ ਪਰਮਿਟ ਆ ਗਿਆ। ਵਰਕ ਪਰਮਿਟ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਤੇ ਲੱਗੇ, ਟਰੱਕ ਚਲਾਉਣ ਲੱਗੇ, ਜੋ ਵੀ ਕਰਨ ਲੱਗੇ। ਪਰ ਕਿਉਂਕਿ ਉਹ 2 ਸਾਲ ਤੋਂ ਘੱਟ ਉਹਨਾਂ ਨੂੰ ਟਾਈਮ ਹੋਇਆ ਹੈ, ਇਸ ਕਰਕੇ ਆਈਸ ਉਹਨਾਂ ਨੂੰ ਫਿਰ ਵੀ ਅਰੈਸਟ ਜਾਂ ਡਿਟੇਨ ਕਰ ਸਕਦੀ ਹੈ ਤੇ ਕਈਆਂ ਨੂੰ ਉਹਨਾਂ ਨੇ ਕੀਤਾ ਵੀ ਹੈ ਕਿ ਕਿਉਂਕਿ ਤੁਸੀਂ ਐਕਸਪੀਡਾਈਟਡ ਰਿਮੂਵਲ ਪ੍ਰੋਸੀਡਿੰਗ ਦੇ ਵਿੱਚ ਆ ਗਏ ਹੋ। ਹੁਣ ਜਦੋਂ ਇਸ ਰਿਮੂਵਲ ਪ੍ਰੋਸੀਡਿੰਗਸ ਦੇ ਵਿੱਚ ਤੁਸੀਂ ਆ ਜਾਂਦੇ ਹੋ ਤੇ ਤੁਹਾਡੇ ਤੇ ਕੀ ਅਸਰ ਪੈਂਦਾ? ਤੁਹਾਨੂੰ ਉਹ ਡਿਟੇਨ ਕਰ ਸਕਦੇ ਨੇ, ਡਿਟੈਂਸ਼ਨ ਸੈਂਟਰ ਲੈ ਕੇ ਜਾ ਸਕਦੇ ਨੇ, ਉੱਥੇ ਤੁਹਾਡੇ ਬਿਆਨ ਹੋ ਸਕਦੇ ਨੇ ਤੇ ਜੇ ਬਿਆਨ ਤੁਹਾਡੇ ਫੇਲ ਹੋ ਜਾਣ ਤੇ ਤੁਹਾਨੂੰ ਇੱਕ ਮੌਕਾ ਹੋਰ ਮਿਲਦਾ ਹੈ ਕਿ ਜੱਜ ਤੁਹਾਡੇ ਰਿਵਿਊ ਕਰੇਗਾ ਬਿਆਨ। ਉਹ ਵਿਦਇਨ 7 ਦਿਨ ਦਾ ਮੌਕਾ ਹੁੰਦਾ ਹੈ। ਤੁਹਾਡੇ ਜਦੋਂ ਬਿਆਨ ਹੋ ਗਏ, ਫੇਲ ਹੋ ਗਏ, 7 ਦਿਨ ਦੇ ਵਿੱਚ ਜੱਜ ਨੇ ਰਿਵਿਊ ਕਰਨਾ ਹੈ ਤੇ ਜੱਜ ਨੇ ਜੇ ਕਿਹਾ ਕਿ ਮੈਂ ਜਿਹੜੇ ਤੁਹਾਡੇ ਬਿਆਨ ਅਸਾਈਲਮ ਅਫੀਸਰ ਨੇ ਫੇਲ ਕੀਤੇ ਨੇ ਉਹਨਾਂ ਨਾਲ ਐਗਰੀ ਕਰਦਾ, ਤੇ ਤੁਹਾਨੂੰ ਉੱਥੇ ਹੀ ਡਿਪੋਰਟ ਕੀਤਾ ਜਾ ਸਕਦਾ। ਸੋ ਇਹ ਛੇਤੀ ਡਿਪੋਰਟ ਕਰਨ ਦੇ ਚੱਕਰ ਦੇ ਵਿੱਚ ਜਾਂ ਉਹਨੂੰ ਲਾਗੂ ਕਰਨ ਵਾਸਤੇ ਇਹਨਾਂ ਨੇ 2 ਸਾਲ ਦਾ ਜਿਹੜਾ ਐਕਸਪੀਡਾਈਟਡ ਰਿਮੂਵਲ 2 ਸਾਲ ਦਾ ਰੂਲ ਚਲਾਇਆ। ਤੇ ਹਾਂ, ਬੜੇ ਸਾਰੇ ਆਪਣੇ ਬੰਦਿਆਂ ਨੂੰ ਡਿਟੇਨ ਵੀ ਕੀਤਾ ਗਿਆ ਇਹਦੇ ਵਿੱਚ, ਪਰ ਜਿਨ੍ਹਾਂ ਦੀ ਇੰਟਰਵਿਊ ਪਾਸ ਹੋ ਗਈਆਂ ਉਹਨਾਂ ਨੂੰ ਜਾਂ ਤਾਂ ਡਿਟੈਂਸ਼ਨ ਸੈਂਟਰ ਚੋਂ ਹੀ ਕੇਸ ਲੜਨਾ ਪੈ ਰਿਹਾ ਜਾਂ ਕਿਸੇ ਕਿਸੇ ਨੂੰ ਬੌਂਡ ਮਿਲ ਰਿਹਾ, ਬਹੁਤ ਘੱਟ ਬੌਂਡ ਲੋਕਾਂ ਨੂੰ ਮਿਲ ਰਿਹਾ। ਤੇ ਇੱਕ ਤੁਹਾਡਾ ਸਵਾਲ ਹੋਰ ਸੀਗਾ ਕਿ ਪਹਿਲਾਂ ਸਰਗਰਮੀ ਜ਼ਿਆਦਾ ਸੀ, ਹੁਣ ਥੋੜੀ ਜਿਹੀ ਘਟਦੀ ਕਿਉਂ ਆਪਾਂ ਨੂੰ ਲੱਗ ਰਹੀ ਹੈ? ਇਹਦੇ ਦੋ ਕਾਰਨ ਹੈਗੇ ਨੇ। ਪਹਿਲੀ ਗੱਲ ਹੈ ਕਿ ਜੋ ਡਿਟੈਂਸ਼ਨ ਸੈਂਟਰਾਂ ਦੀ ਕਪੈਸਿਟੀ ਹੈ ਉਹ ਹੈਗੀ ਹੈ 43,500 ਫਿਲਹਾਲ। ਹੁਣ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹਨਾਂ ਨੇ ਕਾਫੀ ਬੰਦੇ ਜਿਹੜੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਆਲਰੇਡੀ ਲੈ ਗਏ ਨੇ, ਉੱਥੇ ਕਰ ਰੱਖੇ ਨੇ ਤੇ ਕਪੈਸਿਟੀ ਜਿਹੜੀ ਹੈ ਫੁੱਲ ਹੈ, ਉਸ ਤੋਂ 43,000 ਤੋਂ ਵੀ ਉੱਤੇ ਹੋ ਗਈ ਹੈ। ਤੇ ਇਸ ਕਰਕੇ ਜਿਵੇਂ ਜਿਵੇਂ ਉਹ ਡਿਪੋਰਟ ਕਰਨਗੇ ਉਵੇਂ ਉਵੇਂ ਉਹ ਫੜ ਰਹੇ ਨੇ ਤੇ ਇਸ ਕਰਕੇ ਥੋੜੀ ਸਰਗਰਮੀ ਘੱਟ ਹੈ। ਤੇ ਬਾਕੀ ਹੋਰ ਪੋਲਿਟਿਕਸ ਦੇ ਮਸਲੇ ਵੀ ਨੇ, ਇਕਨੋਮੀ ਦਾ ਮਸਲਾ ਆ ਤੇ ਇਹਨਾਂ ਸਾਰਿਆਂ ਰੁਝਣ ਕਰਕੇ ਆਪਾਂ ਨੂੰ ਲੱਗ ਰਿਹਾ ਸਰਗਰਮੀ ਘਟੀ ਹੈ, ਪਰ ਐਕਚੁਅਲ 'ਚ ਨਹੀਂ ਘਟੀ, ਇਹ ਹੋ ਰਹੀ ਹੈ।
ਪਰ ਸਰ ਦੇਖੋ, TV ਚੈਨਲ ਤੇ ਕਾਫੀ ਸਾਡੇ ਲੋਕ ਬੈਠੇ ਰਹਿੰਦੇ ਨੇ, ਖਬਰਾਂ ਸੁਣਦੇ ਨੇ। ਕੋਈ ਵੀ TV ਚੈਨਲ ਇਹ ਨਹੀਂ ਕਲੀਅਰ ਕਰ ਰਿਹਾ ਕਿ ਦੇਖੋ, ਤੁਹਾਡੇ ਕੋਲ ਕਾਨੂੰਨ ਤੌਰ ਤੇ ਕੋਈ ਨਾ ਕੋਈ ਅਖਤਿਆਰ ਤਾਂ ਹੈ ਨਾ। ਜੇਕਰ ਤੁਹਾਨੂੰ ਡਿਟੇਨ ਕਰ ਲਿਆ ਜਾਂਦਾ ਹੈ ਤਾਂ ਫਿਰ ਵੀ ਤੁਹਾਡੇ ਕੋਲ ਕੋਈ ਨਾ ਕੋਈ ਕਾਨੂੰਨ ਦੇ ਤੌਰ ਤੇ ਦਾਇਰੇ ਦੇ ਵਿੱਚ ਰਹਿ ਕੇ ਤੁਸੀਂ ਲੜਾਈ ਲੜ ਸਕਦੇ ਹੋ।
ਜੇ ਤੁਹਾਨੂੰ ਆਈਸ ਡਿਟੇਨ ਕਰ ਲੈਂਦੀ ਏ ਤੇ ਐਕਸਪੀਡਾਈਟਡ ਰਿਮੂਵਲ ਪ੍ਰੋਸੀਡਿੰਗਸ ਦੇ ਵਿੱਚ ਪਾ ਦਿੰਦੀ ਏ, ਉਹਦੇ ਵਿੱਚ ਜਿਵੇਂ ਮੈਂ ਕਿ ਪਹਿਲੇ ਦੱਸਿਆ, ਤੁਹਾਡੇ ਬਿਆਨ ਲਏ ਜਾ ਸਕਦੇ ਨੇ। ਬਿਆਨ ਫੇਲ ਹੋ ਗਏ, ਸਿਰਫ ਜੱਜ ਰਿਵਿਊ ਕਰੇਗਾ। ਜੇ ਉੱਥੇ ਵੀ ਫੇਲ ਤੇ ਤੁਸੀਂ ਡਿਪੋਰਟ, ਤੁਹਾਡੇ ਕੋਲ ਉਹੀ ਅਖਤਿਆਰ ਹੈ।
ਠੀਕ ਹੈ।
ਜੇ ਤੁਹਾਡੇ ਬਿਆਨ ਪਾਸ ਹੋ ਜਾਂਦੇ ਨੇ ਉੱਥੇ, ਫਿਰ ਤੁਹਾਨੂੰ ਇੱਕ ਰੈਗੂਲਰ ਰਿਮੂਵਲ ਪ੍ਰੋਸੀਡਿੰਗਸ ਦੇ ਵਿੱਚ ਪਾ ਦਿੱਤਾ ਜਾਂਦਾ। ਉਹਦਾ ਮਤਲਬ ਜਿਵੇਂ ਤੁਸੀਂ ਬਾਹਰ ਰਹਿ ਕੇ ਆਪਣਾ ਅਸਾਈਲਮ ਦਾ ਕੇਸ ਲੜ ਸਕਦੇ ਹੋ, ਉਵੇਂ ਹੀ ਡਿਟੈਂਸ਼ਨ ਸੈਂਟਰ ਦੇ ਵਿੱਚ ਰਹਿ ਕੇ ਤੁਸੀਂ ਲੜ ਸਕਦੇ ਹੋ। ਤੁਹਾਡੇ ਕੋਲ ਅਖਤਿਆਰ ਉਸ ਟਾਈਮ ਤੇ ਪੂਰੇ ਹੋਣਗੇ, ਪਰ ਤੁਹਾਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਲੈ ਕੇ ਰਹਿ ਕੇ ਆਪਣਾ ਕੇਸ ਲੜਨਾ ਪਏਗਾ। ਤੁਸੀਂ ਆਪਣੇ ਐਵੀਡੈਂਸ ਜਮ੍ਹਾਂ ਕਰਾਓ, ਆਪਣੇ ਬਿਆਨ ਕਰੋ, ਸਾਰਾ ਕੁਝ ਹੈ ਉੱਥੇ। ਜੇ ਤੁਹਾਡਾ ਜੱਜ ਡਿਨਾਈ ਵੀ ਕਰਦਾ ਹੈ, ਫਿਰ ਤੁਸੀਂ ਅਪੀਲ ਵੀ ਲਾ ਸਕਦੇ ਹੈ, ਡਿਟੈਂਸ਼ਨ ਸੈਂਟਰ ਦੇ ਵਿੱਚ ਵੀ ਅਪੀਲ ਲਾ ਸਕਦੇ ਹੈ। ਉੱਥੇ ਤੁਹਾਨੂੰ ਇਹ ਅਖਤਿਆਰ ਜੋ ਬਾਹਰ ਨੇ ਉਹ ਵੀ, ਉਹ ਸਾਰੇ ਅੰਦਰ ਵੀ ਨੇ।
ਮਤਲਬ ਹਜੇ ਵੀ ਖਤਰਾ ਕਿਤੇ ਨਾ ਕਿਤੇ ਬਣਿਆ ਹੋਇਆ ਇਸ ਚੀਜ਼ ਦਾ।
ਖਤਰਾ ਤਾਂ ਬਿਲਕੁਲ ਹੈ ਜੀ। ਖਤਰਾ ਕੱਲੇ ਉਹਨਾਂ ਨੂੰ ਨਹੀਂ ਜੋ ਅਨਡਾਕੂਮੈਂਟਡ ਹੈਗੇ ਨੇ, ਖਤਰਾ ਤਾਂ ਹੁਣ ਡਾਕੂਮੈਂਟਡਸ ਨੂੰ ਬਣ ਗਿਆ।
ਪਰ ਆਪਾਂ ਪੰਜਾਬੀ ਦੇਖਦੇ ਨਾ, ਪੰਜਾਬੀ ਕੋਈ ਬਾਹਲੇ ਅਨਡਾਕੂਮੈਂਟ ਨਹੀਂ ਹੈ, ਤਕਰੀਬਨ ਸਾਰਿਆਂ ਦੇ ਕੇਸ ਲੱਗੇ ਹੁੰਦੇ ਕਿ ਹੈਗੇ ਨੇ?
ਨਹੀਂ, ਮੇਰੇ ਖਿਆਲ ਨਾਲ 90% ਆਪਣੇ ਕੇਸ ਲਾ ਲੈਂਦੇ ਆ।
ਲਾ ਲੈਂਦੇ।
ਕੁਝ ਲੋਕੀ 10% ਮੈਂ ਕਹਾਂਗਾ ਕਿ ਉਹ ਡਿਲੇ ਕਰ ਦਿੰਦੇ ਆ ਆਪਣਾ ਕੇਸ ਲਾਉਣਾ ਜਾਂ ਕੋਈ ਹੋਰ ਮਸਲਿਆਂ ਕਰਕੇ ਉਹ ਨਹੀਂ ਲਾ ਸਕਦੇ ਹੁੰਦੇ ਇਹੋ ਜਿਹਾ, ਪਰ ਮੋਸਟਲੀ ਜਿਹੜੇ ਨੇ ਕੇਸ ਲਾ ਲੈਂਦੇ ਨੇ ਆਪਣਾ।
ਜੀ, ਦਰਸ਼ਕਾਂ ਨੂੰ ਦੱਸਦੇ ਚੱਲੀਏ ਜੀ, ਦੇਖੋ ਇਹ ਸਾਡਾ ਪ੍ਰੋਗਰਾਮ ਜਿਹੜਾ ਹੈ ਉਹ ਤੁਹਾਡੇ ਲਈ ਹੈ। ਸਾਡੇ ਤੱਕ ਜੋ ਮੈਸੇਜ ਆਏ ਸੀਗੇ, ਮੈਂ ਤੁਹਾਡੇ ਸਵਾਲ ਲੈਣ ਦੀ ਕੋਸ਼ਿਸ਼ ਕਰ ਰਿਹਾ, ਇਸ ਕਰਕੇ ਪ੍ਰੋਗਰਾਮ ਨੂੰ ਪੂਰਾ ਜ਼ਰੂਰ ਦੇਖਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਤੁਹਾਡੇ ਸਵਾਲ ਨੇ, ਉਹ ਸਵਾਲਾਂ ਦੇ ਜਵਾਬ ਪੂਰੇ ਵਿਸਤਾਰ ਪੂਰਵਕ ਸਰ ਕੋਲ ਲੈ ਸਕੀਏ। ਔਰ ਸਰ ਦਾ ਧੰਨਵਾਦ ਕਰਦੇ ਚੱਲਦੇ ਹਾਂ ਕਿ ਕਿਉਂਕਿ ਬਿਜ਼ੀ ਸਕੇਜੂਲ ਹੈ ਇਹਨਾਂ ਦਾ ਵੀ, ਕਿ ਜਿਸ ਤਰੀਕੇ ਦੇ ਨਾਲ ਇਮੀਗ੍ਰੈਂਟ ਦੇ ਉੱਪਰ ਡੰਡਾ ਚਾੜਿਆ ਹੋਇਆ ਟਰੰਪ ਸਾਹਿਬ ਨੇ, ਤੇ ਉਸ ਨੂੰ ਲੈ ਕੇ ਜ਼ਾਹਰ ਜਿਹੀ ਗੱਲ ਹੈ ਕਿ ਜਿੰਨੇ ਵੀ ਅਟਰਨੀ ਹੈਗੇ ਨੇ ਸਾਰੇ ਬਿਜ਼ੀ ਹੈਗੇ ਨੇ, ਪਰ ਫਿਰ ਵੀ ਧੰਨਵਾਦ ਕਰਦੇ ਹਾਂ ਸਰ ਤੁਹਾਡਾ ਕਿ ਤੁਸੀਂ ਸਮਾਂ ਸਾਨੂੰ ਦੇ ਰਹੇ ਹੋ।
ਕੋਈ ਨਹੀਂ।
ਤੇ ਸਰ, ਇਹ ਚਰਚਾਵਾਂ ਵੀ ਚੱਲੀਆਂ ਕਿ ਜਿਸ ਤਰੀਕੇ ਦੇ ਨਾਲ ਚੈਨਲ ਦੇ ਉੱਪਰ ਦਿਖਾਇਆ ਗਿਆ ਕਿ ਜਿਹੜੇ Green Card ਹੋਲਡਰ ਨੇ ਉਹਨਾਂ ਨੂੰ ਵੀ ਡਿਪੋਰਟ ਕਰ ਦਿੱਤਾ ਜਾਊਗਾ ਜੀ, ਇਦਾਂ ਦੀਆਂ ਚਰਚਾਵਾਂ ਵੀ ਨੇ ਕੁਝ ਜੀ?
ਬਿਲਕੁਲ ਜੀ, ਇਦਾਂ ਦੀਆਂ ਚਰਚਾਵਾਂ ਹੈਗੀਆਂ ਨੇ ਤੇ ਜਿਹੜਾ ਮਾਹੌਲ ਹੈ ਕਾਫੀ ਸਰਗਰਮ ਹੈ। ਹੁਣ ਜੇ ਮੈਂ ਤੁਹਾਨੂੰ ਗੱਲ ਕਵਾਂ, ਜਿਹੜੇ ਇੰਡੀਅਨਸ ਦੇ ਉੱਤੇ, ਇੰਡੀਅਨ ਕਮਿਊਨਿਟੀ ਦੇ ਉੱਤੇ ਕਿਸ ਤਰ੍ਹਾਂ ਇਹ ਪ੍ਰਭਾਵ ਪੈ ਰਿਹਾ। ਜਿਹੜੇ ਇੱਥੇ ਇੰਡੀਅਨਸ ਨੇ ਉਹਨਾਂ ਤੇ ਜ਼ਿਆਦਾ ਨਹੀਂ, ਜੋ ਟਰੈਵਲ ਕਰਕੇ ਵਾਪਸ ਆ ਰਹੇ ਨੇ ਉਹਨਾਂ ਦੇ ਉੱਤੇ ਥੋੜਾ ਜਿਹਾ ਜ਼ਿਆਦਾ ਇਹਦਾ ਇੰਪੈਕਟ, ਇਹਦਾ ਪ੍ਰਭਾਵ ਪੈ ਰਿਹਾ। ਤੇ ਸਪੈਸੀਫਿਕਲੀ let's ਸੇ ਖਬਰਾਂ ਜਿਵੇਂ ਆਈਆਂ ਸੀਗੀਆਂ ਕਿ ਓਲਡ ਏਜ, ਆਪਣੇ ਬਜ਼ੁਰਗ ਬੰਦੇ ਜਿਵੇਂ ਇੰਡੀਆ ਤੋਂ ਵਾਪਸ ਆਉਂਦੇ ਨੇ। ਪਹਿਲਾਂ ਕੀ ਹੁੰਦਾ ਸੀਗਾ ਕਿ ਉਹਨਾਂ ਨੇ 6 ਮਹੀਨੇ ਇੰਡੀਆ ਲਾ ਲਏ, ਕੋਈ ਨਹੀਂ, ਇੱਕ ਅੱਧਾ ਮਹੀਨਾ ਉੱਤੇ ਥੱਲੇ ਹੋ ਗਿਆ, ਕੋਈ ਜ਼ਿਆਦਾ ਪੁੱਛਗਿੱਛ ਨਹੀਂ ਹੁੰਦੀ ਸੀ। ਹੁਣ ਕੀ ਹੁੰਦਾ ਹੈ ਕਿ ਹਾਂਜੀ।
ਮਾਫ ਕਰਿਓ, ਤੁਹਾਨੂੰ ਮੈਂ ਰੋਕ ਦਿੰਦਾ। ਆਪਾਂ ਇਹ ਚੀਜ਼ ਕਲੀਅਰ ਕਰਦੇ ਚੱਲੀਏ ਕਿ ਜਿਹੜੇ Green Card ਹੋਲਡਰ ਇੱਥੇ ਫੈਮਿਲੀ ਸਮੇਤ ਰਹਿ ਰਹੇ ਨੇ, ਠੀਕ ਹੈ, ਉਹਨਾਂ ਨੂੰ ਤਾਂ ਕੋਈ ਖਤਰਾ ਨਹੀਂ ਨਾ?
ਨਹੀਂ, ਉਹਨਾਂ ਨੂੰ ਕੋਈ ਖਤਰਾ ਨਹੀਂ, ਐਜ਼ ਲੌਂਗ ਐਜ਼ ਉਹਨਾਂ ਨੇ ਉਹ ਕੋਈ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨਹੀਂ ਹੁੰਦੇ।
ਕ੍ਰਿਮੀਨਲ ਜੀ ਬਿਲਕੁਲ।
ਉਹ ਉਹਨਾਂ ਨੂੰ ਪਰ ਲਾਅ ਇਹ ਕਹਿੰਦਾ ਹੈ ਕਿ Green Card ਹੋਲਡਰਸ ਨੂੰ ਆਪਣਾ Green Card ਆਪਣੇ ਕੋਲ ਹਮੇਸ਼ਾ ਰੱਖਣਾ ਚਾਹੀਦਾ ਆਈਡੀ ਦੇ ਤੌਰ ਤੇ। ਜੇ ਤੁਸੀਂ ਨਹੀਂ ਰੱਖਦੇ ਤਾਂ ਫਿਰ ਤੁਹਾਡੇ ਤੇ ਪ੍ਰੋਬਲਮਸ ਪੈ ਸਕਦੀਆਂ ਨੇ, ਫਾਈਨ ਵੀ ਲੱਗ ਸਕਦਾ ਹੈ ਤੇ ਤੁਹਾਨੂੰ ਰਿਮੂਵਲ ਪ੍ਰੋਸੀਡਿੰਗਸ ਵੀ ਸ਼ੁਰੂ ਹੋ ਸਕਦੀਆਂ ਨੇ। It's extreme step, ਪਰ ਇਹ ਐਡਮਿਨਿਸਟ੍ਰੇਸ਼ਨ ਤੋਂ ਆਪਾਂ ਲਾਈਟਲੀ ਨਹੀਂ ਲੈ ਕੇ ਚੱਲ ਸਕਦੇ। ਇਹ ਸਾਰੇ ਕੁਝ ਐਕਸਟਰੀਮ ਕਰ ਰਿਹਾ। ਸੋ Green Card ਹੋਲਡਰਸ, ਉਹਨਾਂ ਨੂੰ ਵੀ ਰਿਕੁਆਇਰਮੈਂਟ ਹੈ ਕਿ ਆਪਣਾ Green Card ਆਪਣੇ ਕੋਲ ਰੱਖਣ at all time।
ਆਪਣੇ ਕੋਲ ਰੱਖੋ। ਪਰ ਜਿਹੜੇ Green Card ਹੋਲਡਰ, ਕਿਉਂਕਿ ਤੁਸੀਂ ਅਸਾਈਲਮ ਅਪਲਾਈ ਕੀਤਾ ਹੈਗਾ, ਅਸਾਈਲਮ ਦੇ ਤੌਰ ਤੇ ਤੁਸੀਂ ਇੱਥੇ ਸ਼ਰਨ ਲਈ ਹੈਗੀ ਹੈ, Green Card ਲਿਆ ਹੈਗਾ, ਫਿਰ ਉਹ ਪੁੱਛ ਤਾਂ ਸਕਦੇ ਹੀ ਨਾ ਸਰ, ਦੇਖੋ ਕਿ ਤੁਸੀਂ ਹੁਣ ਕੰਟਰੀ ਦੇ ਵਿੱਚ ਕੀ ਲੈਣ ਜਾ ਰਹੇ ਹੋ, ਜੇਕਰ ਅਸਾਈਲਮ ਦੇ ਤੌਰ ਤੇ ਤੁਸੀਂ Green Card ਲਿਆ ਤਾਂ।
ਜੇ ਅਸਾਈਲਮ ਸੀਕਰ ਆਪਣੇ Green Card ਦੇ ਉੱਤੇ ਆਪਣੀ ਹੋਮ ਕੰਟਰੀ ਦੇ ਵਿੱਚ ਜਾਂਦਾ ਹੈ, ਜਿੱਥੇ ਉਹਨੇ ਕਲੇਮ ਕੀਤਾ ਕਿ ਮੈਨੂੰ ਖਤਰਾ ਸੀਗਾ, ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਉਸ ਚੀਜ਼ ਤੇ ਵਾਪਸ ਆਉਂਦੇ ਹੋ ਤੇ ਤੁਹਾਨੂੰ ਇਹ ਪੂਰਾ ਪੂਰਾ ਚਾਂਸ ਲਾ ਕੇ ਚੱਲੋ ਕਿ ਤੁਹਾਨੂੰ ਉਹ ਡਿਟੇਨ ਕਰ ਸਕਦੇ ਨੇ ਤੇ ਤੁਹਾਡਾ Green Card ਵੀ ਵਾਪਸ ਲੈ ਸਕਦੇ ਨੇ। ਬਿਲਕੁਲ ਤੁਹਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਇਹਦੇ ਕਰਕੇ ਮੈਂ ਵੀਡੀਓਜ਼ ਵੀ ਪਾਈਆਂ ਨੇ। ਮੈਨੂੰ ਨਹੀਂ, ਮੈਂ ਇਹ ਗੱਲ ਸਮਝ ਨਹੀਂ ਸਕਦਾ ਕਿ ਕਿਉਂ ਲੋਕੀ ਇਹ ਕਰਦੇ ਨੇ, ਇੰਨਾ ਵੱਡਾ ਰਿਸਕ ਕਿਉਂ ਲੈਂਦੇ ਨੇ।
ਜਿਹੜਾ ਵਾਇਆ ਨੇਪਾਲ ਥਾਣੀ ਜਾਂਦੇ ਨੇ, ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਨੂੰ ਵੀ ਖਤਰਾ ਪੈ ਸਕਦਾ ਹੈ?
ਬਿਲਕੁਲ ਪੈ ਸਕਦਾ ਜੀ। ਹੁਣ ਨੇਪਾਲ ਫਿਲਹਾਲ ਤਾਂ ਇਦਾਂ ਦੀ ਗੱਲ ਹੈ ਕਿ ਨੇਪਾਲ ਵਾਲੇ ਤਾਂ Green Card ਤੇ ਚੜ੍ਹਨੇ ਨਹੀਂ ਦੇ ਰਹੇ, ਉੱਥੇ ਹੀ ਰੋਕ ਰਹੇ ਉਹਨਾਂ ਨੂੰ। ਤੇ ਪਰ ਤੁਸੀਂ ਨੇਪਾਲ ਵੱਲੋਂ ਜਾਂਦੇ ਹੋ ਤੇ ਉੱਥੋਂ ਵਾਪਸ ਆਉਂਦੇ ਹੋ ਤੇ ਉਹਦੇ ਵਿੱਚ ਵੀ ਤੁਹਾਨੂੰ ਬਹੁਤ ਕਾਫੀ ਕਾਫੀ ਇਸ਼ੂਜ਼ ਪੈ ਰਹੇ ਨੇ। ਹੁਣ ਜੇ ਤੁਹਾਡੇ ਕੋਲ ਟਾਈਮ ਹੈ ਤਾਂ ਇੱਕ ਛੋਟੀ ਜਿਹੀ ਕਹਾਣੀ ਦੱਸਾਂ ਮੈਂ ਤੁਹਾਨੂੰ?
ਜੀ ਬਿਲਕੁਲ ਜੀ।
ਅੱਛਾ, ਕੀ ਹੋਇਆ ਸੀਗਾ ਕਿ ਇੱਕ ਬੰਦਾ Green Card ਇੱਥੇ ਹੋਇਆ, ਅਸਾਈਲਮ ਹੋਇਆ, Green Card ਉਹਨੂੰ ਮਿਲ ਗਿਆ, ਉਹ ਚਲੇ ਗਏ ਨੇਪਾਲ ਦੇ ਰਾਹੀਂ ਇੰਡੀਆ, ਇੰਡੀਆ ਤੋਂ ਫਿਰ ਨੇਪਾਲ ਦੇ ਰਾਹੀਂ ਵਾਪਸ ਆ ਗਏ। ਇੱਥੇ ਆ ਕੇ ਕਸਟਮ ਐਂਡ ਬਾਰਡਰ ਪ੍ਰੋਟੈਕਸ਼ਨ ਨੇ ਉਹਨਾਂ ਨੂੰ ਸੈਕੰਡਰੀ ਇਨਸਪੈਕਸ਼ਨ ਦੇ ਵਿੱਚ ਪਾਤਾ। ਉਹਨਾਂ ਦੇ ਕੱਪੜੇ ਵਗੈਰਾ, ਟੈਚੀ ਵਗੈਰਾ ਖੋਲ੍ਹ ਕੇ ਕੱਪੜੇ ਚੈੱਕ ਕੀਤੇ ਗਏ ਉਹਨਾਂ ਨੇ, ਬਾਕੀ ਸਾਰਾ ਕੁਝ ਠੀਕ ਸੀ। ਪਰ ਕੀ ਹੋਇਆ ਕਿ ਇਸ ਕੱਪੜਿਆਂ ਦੇ ਉੱਤੇ ਨਾ ਟੈਗ ਸੀਗੇ ਕਿ ਇੰਡੀਆ ਤੋਂ ਬਣੇ ਹੋਏ ਨੇ, ਕਿ ਇੱਥੋਂ ਖਰੀਦੇ ਨੇ, ਉਹ ਜਿਹੜੇ ਟੈਗ ਹੁੰਦੇ ਨੇ। ਉਹਨਾਂ ਨੂੰ ਹੋਰ ਸ਼ੱਕ ਹੋ ਗਿਆ, ਉਹਨਾਂ ਨੇ ਉਹਨਾਂ ਦਾ ਫੋਨ ਖੁਲ੍ਹਾਇਆ, ਫੋਨ ਦੇ ਵਿੱਚ ਹੋਰ ਕੋਈ ਨੰਬਰ ਨਹੀਂ। ਇੱਕ ਮੈਸੇਜ ਫੋਨ ਦੇ ਵਿੱਚ ਕੀ ਸੀਗਾ ਕਿ ਜਿਵੇਂ ਨੇਪਾਲ ਤੋਂ ਇੰਡੀਆ ਕ੍ਰਾਸ ਕਰਦੇ ਨੇ ਤੇ ਰੋਮਿੰਗ ਦਾ ਮੈਸੇਜ ਨਹੀਂ ਆਉਂਦਾ ਕਿ ਜੀ ਹੁਣ ਤੁਸੀਂ ਇੰਡੀਆ ਤੋਂ ਰੋਮਿੰਗ ਇੰਡੀਆ 'ਚ ਆ ਗਏ ਹੋ। ਇਸ ਕਰਕੇ ਉਹਨਾਂ ਨੇ ਉਸ ਬੰਦੇ ਦਾ Green Card ਵੀ ਲੈ ਲਿਆ, ਉਹਨੂੰ ਡਿਟੇਨ ਤਾਂ ਨਹੀਂ ਕੀਤਾ ਪਰ Green Card ਵਾਪਸ ਲੈ ਲਿਆ ਤੇ ਫਰਦਰ ਇੰਟਰਵਿਊ ਵਾਸਤੇ ਬੁਲਾਇਆ ਤੇ ਰਿਮੂਵਲ ਰੈਸਿਸ਼ਨ ਪ੍ਰੋਸੀਡਿੰਗ, Green Card ਵਾਪਸ ਲੈਣ ਦੀਆਂ ਪ੍ਰੋਸੀਡਿੰਗ ਚਾਲੂ ਕਰਤੀਆਂ। ਇਦਾਂ ਦਾ ਹੋ ਰਿਹਾ। ਸੋ ਮੇਰੀ ਇਹ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਇਦਾਂ ਦਾ ਤੁਸੀਂ ਰਿਸਕ ਬਿਲਕੁਲ ਵੀ ਨਾ ਲਓ।
ਜੀ ਬਿਲਕੁਲ ਜੀ। ਪੰਜਾਬੀਓ, ਜਿੰਨੀਆਂ ਵੀ ਘੁੰਡੀਆਂ ਤੁਸੀਂ ਬਣਾਈਆਂ ਸੀਗੀਆਂ, ਉਹ ਲਗਭਗ ਸਾਰੀਆਂ ਸਰਕਾਰ ਨੂੰ ਪਤਾ ਲੱਗ ਚੁੱਕੀਆਂ ਨੇ, ਜਾਂ ਤਾਂ ਪਤਾ ਨਹੀਂ ਟਰੰਪ ਸਾਹਿਬ ਦੇ ਕੋਈ ਕੰਨ ਭਰਦਾ ਰਿਹਾ।
ਨਹੀਂ ਜੀ, ਕੁੰਡੀਆਂ ਤਾਂ ਸਰਕਾਰ ਨੂੰ ਪਹਿਲਾਂ ਹੀ ਪਤਾ ਸੀਗੀਆਂ।
ਅੱਛਾ ਜੀ।
ਪਰ ਸਰਕਾਰ ਦਾ ਜਿਹੜਾ ਰਵੱਈਆ ਸੀ ਪੁਰਾਣੇ ਵਾਲੀ ਦਾ, ਉਹਦਾ ਨਰਮ ਸੀਗਾ ਰਵੱਈਆ। ਉਹਨਾਂ ਨੂੰ ਹੈ ਕਿ ਚਲੋ ਠੀਕ ਆ, ਆਪਣੀ ਇਕਨੋਮੀ ਦੇ ਵਿੱਚ ਕੰਟਰੀਬਿਊਟ ਹੋ ਰਿਹਾ, ਕੋਈ ਕ੍ਰਿਮੀਨਲ ਇਹਨਾਂ ਦਾ ਰਿਕਾਰਡ ਨਹੀਂਗਾ ਤੇ ਜ਼ਿਆਦਾ ਤੰਗ ਪਰੇਸ਼ਾਨ ਕਰਨ ਦੀ ਲੋੜ ਨਹੀਂ। ਇਹ ਪ੍ਰਸ਼ਾਸਨ ਜਿਹੜਾ ਆ, ਉਹ ਇਹ ਬਾਰੇ ਬਿਲਕੁਲ ਨਹੀਂ ਸੋਚ ਰਿਹਾ। ਉਹਨਾਂ ਦਾ ਏਜੰਡਾ ਹੀ ਇਹੀ ਸੀਗਾ ਕਿ ਅਸੀਂ ਮਾਈਗ੍ਰੈਂਟਸ ਨੂੰ ਜਿਹੜਾ ਆ ਤੰਗ ਪਰੇਸ਼ਾਨ ਕਰਨਾ ਤਾਂ ਕਿ ਛੱਡ ਕੇ ਚਲੇ ਜਾਣ, ਤੇ ਉਹ ਆਪਣੇ ਏਜੰਡੇ ਦੇ ਤਹਿਤ ਹੀ ਕੰਮ ਕਰ ਰਹੇ ਨੇ। ਸੋ ਇਹ ਨਹੀਂਗਾ ਕਿ ਇਹ ਨਵੀਆਂ ਕੋਈ ਕੁੰਡੀਆਂ ਨੇ, ਕੋਈ ਪਤਾ ਲੱਗਾ ਉਹਨਾਂ ਨੂੰ, ਇਹ ਸਾਰਾ ਕੁਝ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ।
ਠੀਕ ਹੈ ਜੀ।
ਹਾਂਜੀ।
ਚਲੋ, Green Card ਦੀ ਸਰ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇਹ ਦੱਸੋ ਸਰ, Green Card ਵਾਲਾ ਕਿਸੇ ਹੋਰ ਕੰਟਰੀ 'ਚ ਵਿਜ਼ਿਟ ਕਰ ਸਕਦਾ, ਜਿਵੇਂ ਕੈਨੇਡਾ ਚਲ ਜਾਂਦੇ ਨੇ ਘੁੰਮਣ ਵਾਸਤੇ ਜਾਂ ਕੋਈ ਯੂਰਪ ਚਲ ਜਾਂਦਾ ਤਾਂ?
ਹਾਂ, ਬਿਲਕੁਲ ਉੱਥੇ ਕਰ ਸਕਦੇ ਨੇ।
ਕੋਈ ਪ੍ਰੋਬਲਮ ਨਹੀਂ?
ਬਿਲਕੁਲ ਨਹੀਂ, ਉੱਥੇ ਨਹੀਂ ਹੈਗੀ ਉਹਨਾਂ ਨੂੰ ਪ੍ਰੋਬਲਮ, ਉੱਥੇ ਬਿਲਕੁਲ ਜਾ ਸਕਦੇ ਨੇ। ਪਰ ਇੰਨਾ ਹੈ ਕਿ ਜਿਵੇਂ ਹੁਣ ਤੁਹਾਡੇ ਕੋਲ Green Card ਭਾਵੇਂ ਅਮਰੀਕਾ ਦਾ, ਤੁਹਾਡੇ ਕੋਲ ਪਾਸਪੋਰਟ ਫਿਰ ਵੀ ਇੰਡੀਆ ਦਾ, ਤੇ ਉਹਨਾਂ ਕੰਟਰੀਆਂ ਦੀ ਰਿਕੁਆਇਰਮੈਂਟ ਕੀ ਹੈ, ਉਹਨਾਂ ਨੂੰ ਟਰੈਵਲ ਡਾਕੂਮੈਂਟ ਚਾਹੀਦਾ ਜਾਂ ਕਿਵੇਂ ਤੁਸੀਂ ਵਿਜ਼ਿਟ ਕਰ ਸਕਦੇ ਹੋ, ਉਹ ਆ। ਪਰ ਤੁਸੀਂ Green Card ਤੇ ਹੋ, ਮੇਰੇ ਖਿਆਲ ਨਾਲ ਚਾਹੀਦਾ ਹੈ ਕਿ ਤੁਸੀਂ ਟਰੈਵਲ ਡਾਕੂਮੈਂਟ ਅਪਲਾਈ ਕਰ ਲਓ, ਜਸਟ ਟੂ ਬੀ ਸੇਫ। ਹਾਂਜੀ।
ਠੀਕ ਹੈ ਜੀ। ਤੇ ਸਰ, ਅਗਲਾ ਜਿਹੜਾ ਸਵਾਲ ਹੈ, ਇਹ ਵੀ ਲੋਕਾਂ ਦਾ ਸਵਾਲ ਹੈਗਾ ਹੈ ਕਿ ਟਰੰਪ ਸਾਹਿਬ ਦੇ ਆਉਣ ਤੋਂ ਬਾਅਦ ਜਿਨ੍ਹਾਂ ਦੇ ਡੇਟ ਸੀਗੀਆਂ, ਫਾਈਨਲ ਹੀਅਰਿੰਗ ਸੀਗੀਆਂ, ਉਹ ਕੇਸ ਪਾਸ ਹੋਣ ਦੀ ਰੇਸ਼ੋ ਘਟੀ ਹੈਗੀ, ਇਸ ਤੇ ਵੀ ਕੋਈ ਇੰਪੈਕਟ ਪਿਆ?
ਹਾਂਜੀ, ਕੇਸ ਪਾਸ ਹੋਣ ਦੀ ਰੇਸ਼ੋ ਬਿਲਕੁਲ ਘਟੀ ਹੈ। ਉਹਦਾ ਕਾਰਨ ਇਹ ਹੈ ਕਿ ਪਹਿਲਾਂ ਜਿਹੜੇ DHS, Department of Homeland Security, ਜਿਹਨੂੰ ਆਈਸ ਦੇ ਅਟਰਨੀਜ਼ ਕਹਿ ਦਿੰਦੇ ਆ, ਉਹ ਜ਼ਿਆਦਾ ਆਬਜੈਕਸ਼ਨਸ ਨਹੀਂ ਕਰਦੇ ਸੀ ਜਾਂ ਜ਼ਿਆਦਾ ਅਪੀਲਾਂ ਰਿਜ਼ਰਵ ਨਹੀਂ ਕਰਦੇ ਸੀ। ਅੱਜ ਕੱਲ ਉਹ ਹਰ ਚੀਜ਼ ਤੇ ਆਬਜੈਕਸ਼ਨ ਕਰਦੇ ਆ, ਕੋਈ ਵੀ ਛੋਟੀ ਮੋਟੀ ਵੀ ਗਲਤੀ ਹੈ ਉਹਦਾ ਆਬਜੈਕਸ਼ਨ ਕਰ ਦਿੰਦੇ ਆ, ਅਪੀਲ ਹਰ ਕੇਸ ਤੇ ਅਪੀਲ ਰਿਜ਼ਰਵ ਕਰ ਦਿੰਦੇ ਆ। ਇਸ ਕਰਕੇ ਥੋੜਾ ਜੱਜਾਂ ਦਾ ਰਵੱਈਆ ਵੀ ਇਹ ਹੋ ਗਿਆ ਕਿ ਜੇ ਥੋੜਾ ਬਹੁਤ ਵੀ ਕੇਸ ਦੇ ਵਿੱਚ ਕਮੀ ਪੇਸ਼ੀ ਹੈ ਤੇ ਉਹ ਰਿਜੈਕਟ ਕਰਨ ਵਾਲੇ ਪਾਸੇ ਜਾਂਦੇ ਆ। ਇੱਕ ਬਹੁਤ ਵੱਡੀ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਮੈਂ ਦੱਸਣੀ ਚਾਹਾਂਗਾ, ਉਹ ਇਹ ਹੈ ਕਿ ਪਿਛਲੇ ਫਰਾਈਡੇ ਨੂੰ ਜਿਹੜਾ ਇਮੀਗ੍ਰੇਸ਼ਨ ਕੋਰਟ ਨੇ ਇੱਕ ਪਾਲਿਸੀ ਮੈਮੋਰੈਂਡਮ ਇਸ਼ੂ ਕੀਤਾ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਇਮੀਗ੍ਰੇਸ਼ਨ ਕੋਰਟਸ ਬੰਦਿਆਂ ਦੀ ਐਪਲੀਕੇਸ਼ਨ ਡਿਨਾਈ ਕਰ ਸਕਦੇ ਨੇ, ਰਿਜੈਕਟ ਕਰ ਸਕਦੇ ਨੇ, ਜੇ ਐਪਲੀਕੇਸ਼ਨ ਇਨਕੰਪਲੀਟ ਹੈ ਤਾਂ, ਬਿਨਾਂ ਹੀਅਰਿੰਗ ਦਿੱਤੇ, ਕਿ ਤੁਹਾਨੂੰ ਜੱਜ ਦੇ ਸਾਹਮਣੇ ਜਾਣ ਦਾ ਮੌਕਾ ਹੀ ਨਹੀਂ ਮਿਲੇਗਾ ਜੇ ਤੁਹਾਡੀ ਅਸਾਈਲਮ ਐਪਲੀਕੇਸ਼ਨ ਇਨਕੰਪਲੀਟ ਹੈ। ਇਨਕੰਪਲੀਟ ਦਾ ਮਤਲਬ ਕਿ ਉੱਥੇ ਜੋ ਡਿਟੇਲ ਉਹਨਾਂ ਨੇ ਮੰਗੀ ਹੈ ਉਹਦੇ ਵਿੱਚ ਤੁਸੀਂ ਪਾਈ ਨਹੀਂ। ਜਨਰਲੀ ਇਦਾਂ ਲਿਖ ਦਿੰਦੇ ਆ ਕਿ "We will file declaration later", ਹਨਾ, ਕਿ ਅਸੀਂ ਡੈਕਲੇਰੇਸ਼ਨ ਬਾਅਦ ਚ ਦਿਆਂਗੇ। ਜੇ ਇਦਾਂ ਦਾ ਕੁਝ ਹੈ ਤਾਂ ਜੱਜ ਹੁਣ ਤੁਹਾਡੀ ਐਪਲੀਕੇਸ਼ਨ ਰਿਜੈਕਟ ਕਰ ਸਕਦੇ ਆ ਬਿਨਾਂ ਹੀਅਰਿੰਗ ਦਿੱਤੇ ਹੋਏ, ਤੇ ਰਿਜੈਕਟ ਦਾ ਮਤਲਬ ਹੈ ਕਿ ਤੁਹਾਡੇ ਤੇ ਰਿਮੂਵਲ ਲੱਗ ਜਾਏਗੀ ਰਾਈਟ ਅਵੇ। ਆਲਰੇਡੀ ਜਦੋਂ ਦਾ ਪਿਛਲੇ ਫਰਾਈਡੇ ਦਾ ਉਹਨਾਂ ਨੇ ਇਹ ਰੂਲ ਕੀਤਾ, ਆਲਰੇਡੀ ਮੈਂ ਵੀ ਦੇਖ ਰਿਹਾ ਆਰਡਰ ਆਉਣੇ ਸ਼ੁਰੂ ਹੋ ਗਏ ਹੈ। ਕਈ ਜੱਜ ਤਾਂ ਮੌਕਾ ਦੇ ਰਿਹਾ ਕਿ ਨਵੀਂ ਐਪਲੀਕੇਸ਼ਨ ਫਾਈਲ ਕਰ ਰਹੇ ਹੋ, ਪਰ ਕਈ ਜੱਜ ਇਦਾਂ ਦੇ ਆ ਜਿਹੜੇ ਕਾਫੀ ਸਟ੍ਰਿਕਟ ਹੈ, ਉਹ ਸਿੱਧਾ ਰਿਜੈਕਸ਼ਨ ਲਾ ਰਹੇ ਆ।
ਸੋ ਮੇਕ ਸ਼ੋਰ ਕਰੋ ਹਰ ਬੰਦਾ, ਜਿਨ੍ਹਾਂ ਨੇ ਵੀ ਆਪਣੇ ਕੇਸ ਲਾਏ ਹੋਏ ਨੇ, ਆਪਣੇ ਵਕੀਲਾਂ ਨਾਲ, ਪੈਰਾਲੀਗਲ ਨਾਲ, ਜਿੱਥੇ ਵੀ ਕੇਸ ਲਾਇਆ ਹੈ, ਆਪਣੀ ਐਪਲੀਕੇਸ਼ਨ ਨੂੰ ਵੇਖੋ, ਉਹਨੂੰ ਚੰਗੇ ਤਰੀਕੇ ਨਾਲ ਰਿਵਿਊ ਕਰੋ ਤੇ ਜੇ ਐਪਲੀਕੇਸ਼ਨ ਕੰਪਲੀਟ ਨਹੀਂ ਗੀ ਤਾਂ ਰਾਈਟ ਅਵੇ ਉਹਨੂੰ ਕੰਪਲੀਟ ਕਰੋ ਤੇ ਰਾਈਟ ਅਵੇ ਫਾਈਲ ਕਰੋ, ਤਾਂ ਕਿ ਇਹ ਤਾਂ ਹੋਵੇ ਕਿ ਤੁਹਾਨੂੰ ਮੌਕਾ ਤਾਂ ਮਿਲੇ ਜੱਜ ਦੇ ਸਾਹਮਣੇ ਜਾਣ ਦਾ, ਇਹ ਨਾ ਹੋਵੇ ਕਿ ਪਹਿਲਾਂ ਹੀ ਰਿਜੈਕਟ ਹੋ ਜੇ। ਸੋ ਇਸ ਚੀਜ਼ ਨੂੰ ਪਲੀਜ਼ ਤੁਸੀਂ ਜਿਵੇਂ ਵੀ ਜੇ ਹਾਈਲਾਈਟ ਕਰਕੇ ਕਰਨਾ ਹੈ ਦੱਸੋ, ਪਰ ਇਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ, ਇਹਦਾ ਇੰਪੈਕਟ ਬਹੁਤ ਸਾਰੇ ਲੋਕਾਂ ਤੇ ਪਏਗਾ।
ਠੀਕ ਹੈ ਜੀ। ਤੇ ਸਰ, ਜਿਹੜੇ ਲੋਕਾਂ ਦੇ ਕੇਸ ਪਾਸ ਹੋਏ ਨੇ, ਹਜੇ ਵੀ ਕੋਈ ਕੇਸ ਪਾਸ ਹੋ ਰਹੇ ਨੇ ਤੁਹਾਡੇ ਕੋਲ?
ਬਿਲਕੁਲ ਜੀ, ਅੱਜ ਹੀ ਹੋਇਆ ਹੈ।
ਅੱਛਾ ਜੀ।
ਹਾਂਜੀ, ਅੱਜ ਹੀ ਸਵੇਰੇ ਸਵੇਰੇ ਕੇਸ ਪਾਸ ਹੋਇਆ ਹੈ। ਹੋ ਰਹੇ ਨੇ, ਰੇਸ਼ੋ ਘਟ ਗਈ ਹੈ।
ਰੇਸ਼ੋ ਘਟ ਗਈ।
ਹਾਂਜੀ।
ਤੇ ਸਰ, ਜਿਨ੍ਹਾਂ ਲੋਕਾਂ ਦੇ ਕੇਸ ਪਾਸ ਹੋ ਰਹੇ ਨੇ ਤੇ ਉਹ ਨਿਊਜ਼ ਆਈ ਸੀ ਕਿ Green Card ਵਾਸਤੇ ਜਿਹੜੀਆਂ ਐਪਲੀਕੇਸ਼ਨ ਨੇ ਉਹ ਰੋਕ ਦਿੱਤੀਆਂ ਗਈਆਂ ਨੇ, ਕੀ ਉਹ Green Card ਵਾਸਤੇ ਅਪਲਾਈ ਕਰ ਸਕਦੇ ਨੇ ਜਾਂ ਫਿਰ 1 ਸਾਲ ਉਹਨਾਂ ਨੂੰ ਵੇਟ ਕਰਨੀ ਪਵੇਗੀ?
ਜੀ, ਹੁਣ ਜਿਹੜਾ ਮਾਹੌਲ ਹੈ, ਮੇਰੇ ਖਿਆਲ ਨਾਲ 1 ਸਾਲ ਵੇਟ ਕਰਨੀ ਚਾਹੀਦੀ ਹੈ। ਕੀ ਹੋਇਆ ਸੀਗਾ ਕਿ ਜਿਹੜਾ ਲਾਅ ਹੈ ਉਹ 1 ਸਾਲ ਵੇਟ ਕਰਨ ਤੋਂ ਬਾਅਦ ਹੀ ਕਹਿੰਦਾ ਹੈ ਕਿ ਅਪਲਾਈ ਕਰੋ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਗਾਈਡੈਂਸ ਇਸ਼ੂ ਕੀਤੀ ਸੀ ਕਿ ਉਹਨਾਂ ਨੇ ਕਿਹਾ ਸੀ ਕਿਉਂਕਿ ਸਾਨੂੰ 1 ਸਾਲ ਤੋਂ ਜ਼ਿਆਦਾ ਟਾਈਮ ਲੱਗ ਰਿਹਾ ਹੈ ਤੁਹਾਡੀਆਂ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਨ ਵਾਸਤੇ, ਇਸ ਕਰਕੇ ਤੁਸੀਂ ਆਪਣੀ ਐਪਲੀਕੇਸ਼ਨ ਰਾਈਟ ਅਵੇ ਫਾਈਲ ਕਰ ਦਿਓ, ਪਰ ਜਦੋਂ ਅਸੀਂ ਪ੍ਰੋਸੈਸ ਕਰਾਂਗੇ, ਜੇ ਉਸ ਪ੍ਰੋਸੈਸ ਕਰਨ ਨੂੰ 1 ਸਾਲ ਤੋਂ ਜ਼ਿਆਦਾ ਟਾਈਮ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ Green Card ਪ੍ਰੋਸੈਸ ਕਰ ਦਿਆਂਗੇ, ਤੁਹਾਨੂੰ ਡਿਲੇ ਨਹੀਂ ਕਰਾਂਗੇ। ਪਰ ਹੁਣ ਟਰੰਪ ਐਡਮਿਨਿਸਟ੍ਰੇਸ਼ਨ ਨੇ ਹਾਲੇ ਕੋਈ ਇਹੋ ਜਿਹੀ ਗਾਈਡੈਂਸ ਨਹੀਂ ਇਸ਼ੂ ਕੀਤੀ, ਪਰ ਇੰਨਾ ਹੈ ਕਿ ਉਹ ਲੱਗਦਾ ਹੈ ਕਿ ਉਹ ਇਸ ਚੀਜ਼ ਨੂੰ ਕਹਿਣਗੇ ਕਿ ਤੁਸੀਂ ਫਾਈਲ ਹੀ ਨਹੀਂ ਕਰ ਸਕਦੇ Green Card 1 ਸਾਲ ਤੋਂ ਪਹਿਲਾਂ। ਸੋ ਤੁਹਾਡਾ ਅਸਾਈਲਮ ਅਪਰੂਵ ਹੋਇਆ, 1 ਸਾਲ ਵੇਟ ਕਰੋ, ਫਿਰ Green Card ਅਪਲਾਈ ਕਰੋ। ਪਰ ਦੂਜੀ ਗੱਲ ਇਹ ਵੀ ਹੈ ਕਿ ਉਹਨਾਂ ਨੇ ਇਹ ਕਿਹਾ ਕਿ Green Card ਦੀ ਪ੍ਰੋਸੈਸਿੰਗ ਤੇ ਹਾਲੇ ਰੋਕ ਲਾਓ ਜਦੋਂ ਤੱਕ ਅਸੀਂ ਇਹਨੂੰ ਵੈਟ ਨਹੀਂ ਕਰ ਸਕਦੇ, ਮਤਲਬ ਹੋਰ ਛਾਣਬੀਨ ਕਰਨੀ ਹੈ, ਅਸੀਂ ਵੇਖਣਾ ਹੈ ਕਿ ਭਾਈ ਤੁਸੀਂ ਕੋਈ ਕ੍ਰਿਮੀਨਲ ਐਕਟੀਵਿਟੀਜ਼ ਤਾਂ ਨਹੀਂ ਗੇ, ਕੋਈ ਐਂਟੀ ਅਮਰੀਕਨ ਐਕਟੀਵਿਟੀਜ਼ ਤਾਂ ਨਹੀਂ ਕਰ ਰਹੇ। ਪਰ ਇਹਦਾ ਇਹ ਮਤਲਬ ਨਹੀਂ ਕਿ Green Card ਦੀ ਐਪਲੀਕੇਸ਼ਨ ਤੁਸੀਂ ਲਾਉਣੀ ਨਹੀਂ। ਤੁਸੀਂ ਲਾਉਣੀ ਹੈ, ਤੁਸੀਂ ਲਾਈਨ ਦੇ ਵਿੱਚ ਲੱਗ ਜਾਓ, ਕਿਉਂਕਿ ਜਦੋਂ ਉਹਨਾਂ ਨੇ ਉਹ ਲਾਈਨ ਸ਼ੁਰੂ ਕੀਤੀ, ਉਹ ਲਾਈਨ ਦੇ ਹਿਸਾਬ ਨਾਲ ਹੀ ਤੁਹਾਡਾ ਕੰਮ ਚੱਲਣਾ ਹੈ।
ਪਰ ਜਿਨ੍ਹਾਂ ਦੇ ਕੇਸ ਪਾਸ ਹੋਏ, 1 ਸਾਲ ਤੋਂ ਪਹਿਲਾਂ ਹੀ ਜਿਨ੍ਹਾਂ ਨੇ Green Card ਦੀ ਅਪਲਾਈ ਕਰ ਦਿੱਤਾ, ਉਹਨਾਂ ਦੀਆਂ ਫਾਈਲਾਂ ਫਿਰ ਸਟਕ ਹੋ ਜਾਣਗੀਆਂ?
ਨਹੀਂ, ਇਹੋ ਜਿਹਾ ਹਾਲੇ ਕੋਈ ਗਾਈਡੈਂਸ ਨਹੀਂ ਕਿ ਸਟਕ ਹੋਣਗੀਆਂ ਕਿ ਨਹੀਂ ਹੋਣਗੀਆਂ। ਮੈਨੂੰ ਨਹੀਂ ਲੱਗਦਾ ਸਟਕ ਹੋਣਗੀਆਂ, ਪਰ ਅੱਗੇ ਕਿਹਾ ਨਹੀਂ ਜਾ ਸਕਦਾ ਕਿ ਇਹਨਾਂ ਨੇ ਕੀ ਉਹਨਾਂ ਨੇ ਰੂਲ ਕੱਢਣਾ ਆ। ਹੋ ਸਕਦਾ ਹੈ ਜੇ ਕਹਿ ਦੇਣ ਕਿ ਤੁਸੀਂ 1 ਸਾਲ ਦੇ ਵਿੱਚ ਵਿੱਚ ਲਾਇਆ ਤੇ ਰਿਜੈਕਟ ਕਰ ਦੇਣ ਕਿ ਦੁਬਾਰਾ ਫਾਈਲ ਕਰੋ, ਇਹ ਹੋ ਸਕਦਾ ਕਰ ਦੇਣ, ਪਰ ਹਾਲੇ ਉਹਦੇ ਤੇ ਕੋਈ ਕਲੈਰਿਟੀ ਨਹੀਂ ਗੀ ਤੇ ਮੈਂ ਕੁਝ ਇਹੋ ਜਿਹਾ ਕੁਝ ਕਹਿਣਾ ਵੀ ਨਹੀਂ ਚਾਹੁੰਦਾ ਜੇ ਕਲੈਰਿਟੀ ਨਹੀਂ ਤਾਂ।
ਜੀ ਬਿਲਕੁਲ ਜੀ। ਇੱਕ ਤਾਂ ਸਰ ਸਾਡੇ ਟਰੱਕਾਂ ਵਾਲੇ ਵੀਰ ਕਾਫੀ ਕੰਮ ਕਾਰ ਤੋਂ ਪਰੇਸ਼ਾਨ ਹੈਗੇ ਨੇ ਤੇ ਉਸ ਤੋਂ ਬਾਅਦ ਅਰਕਨਸਾਸ ਦੀ ਗੱਲ ਕੀਤੀ ਜਾਵੇ ਤਾਂ ਅਰਕਨਸਾਸ ਦੇ ਵਿੱਚ ਵੀ ਇੱਕ ਤੁਸੀਂ ਸੁਣਿਆ ਹੋਣਾ ਹੈ ਕਿ ਉੱਥੋਂ ਦੀ ਜਿਹੜੇ ਗਵਰਨਰ ਹੈਗੇ ਨੇ, ਇੱਕ ਬਿੱਲ ਲੈ ਕੇ ਆ ਰਹੇ ਨੇ ਕਿ ਜਿਹੜੇ ਟਰੱਕ ਡਰਾਈਵਰ ਨੂੰ ਇੰਗਲਿਸ਼ ਨਹੀਂ ਆਉਂਦੀ, ਉਹਨਾਂ ਨੂੰ ਫਾਈਨ ਕੀਤਾ ਜਾਊਗਾ ਜੇਕਰ ਉਹਨਾਂ ਨੂੰ ਪੁੱਛਿਆ ਜਾਂਦਾ, ਕੋਈ ਟੈਸਟ ਲਿਆ ਜਾਂਦਾ। ਤੁਹਾਡੇ ਤੱਕ ਕੋਈ ਇਦਾਂ ਦੀ ਨੌਲੇਜ ਪਹੁੰਚੀ ਹੋਵੇ?
ਬਿਲਕੁਲ ਜੀ, ਪਹੁੰਚੀ ਹੈ। ਇਹ ਨਵਾਂ ਲਾਅ ਨਹੀਂਗਾ। ਇਹ ਪਹਿਲਾਂ ਵੀ ਇਹੀ ਲਾਅ ਸੀਗਾ, ਪਹਿਲਾਂ ਵੀ ਪੁੱਛਦੇ ਸੀਗੇ, ਪਰ ਪਹਿਲਾਂ ਲੀਨੀਅੰਸੀ ਸੀਗੀ, ਜ਼ਿਆਦਾ ਪੁੱਛਗਿੱਛ ਇੰਨੀ ਨਹੀਂ ਸੀਗੀ। ਹੁਣ ਕੀ ਹੋ ਗਿਆ ਕਿ ਹੁਣ ਉਹਨਾਂ ਨੇ ਥੋੜਾ ਜਿਹਾ ਇਹਨੂੰ ਸਟ੍ਰਿਕਟ ਕਰਤਾ ਹੈ। ਹੁਣ ਉਹ ਜਿਸ ਤਰ੍ਹਾਂ ਦੇ ਸਵਾਲ ਪੁੱਛਦੇ ਨੇ ਇੰਗਲਿਸ਼ ਵਿੱਚ, ਉਹ ਥੋੜੇ ਜਿਹੇ ਔਖੇ ਕਰ ਦਿੱਤੇ ਨੇ, ਲਿਖਵਾ ਕੇ ਪੁੱਛਦੇ ਨੇ, ਬੁਲਾ ਕੇ ਪੁੱਛਦੇ ਨੇ, ਉਹ ਚੀਜ਼ਾਂ ਆ। ਤੇ ਹੁਣ ਜੇ ਤੁਸੀਂ ਜਵਾਬ ਨਹੀਂ ਦਿੰਦੇ ਤਾਂ ਤੁਹਾਨੂੰ ਔਨ the spot fine ਪਾ ਦਿੰਦੇ ਨੇ, ਡਰਾਈਵਰ ਤੇ ਵੀ ਤੇ ਕੰਪਨੀ ਤੇ ਵੀ। ਹੁਣ ਉਹ ਥੋੜਾ ਜਿਹਾ ਨਾ ਸਟ੍ਰਿਕਟ ਉਹਦੀ, ਹਾਂ, ਉਹਦੀ ਜਿਹੜੀ ਲਾਗੂ ਉਹਨੂੰ ਸਟ੍ਰਿਕਟ ਤੌਰ ਤੇ ਲਾਗੂ ਕਰਨਾ ਸ਼ੁਰੂ ਕਰਤਾ।
ਸਟ੍ਰਿਕਟ ਕਰਤਾ,
ਪਰ ਹਾਂ, ਇਹ ਜ਼ਰੂਰ ਹੈਗਾ ਕਿਉਂਕਿ ਜੇ ਤੁਹਾਡਾ ਕਮਰਸ਼ੀਅਲ ਲਾਇਸੈਂਸ ਹੈ, ਤੁਹਾਨੂੰ ਇੰਗਲਿਸ਼ ਆਉਣੀ ਚਾਹੀਦੀ ਵੈਸੇ ਵੀ।
ਇੰਗਲਿਸ਼ ਆਉਣੀ ਚਾਹੀਦੀ।
ਤੇ ਜੇ ਨਹੀਂ ਆ ਰਹੀ ਤਾਂ ਮਤਲਬ ਕੋਈ ਨਾ ਕੋਈ ਦਿੱਕਤ ਹੈ ਵਿੱਚ।
ਬਿਲਕੁਲ, ਤੁਸੀਂ ਪ੍ਰੀ ਟ੍ਰਿਪ ਯਾਦ ਕੀਤੀ ਆ, ਉਹ ਵੱਖਰੀ ਗੱਲ ਹੈ ਕਿ ਪੰਜਾਬੀ ਦੇ ਵਿੱਚ ਵੀ ਸਾਡੇ ਸਕੂਲ ਵਾਲਿਆਂ ਨੇ ਤਿਆਰ ਕਰ ਲਈ, ਪਰ ਹੁਣ ਕਿਤੇ ਨਾ ਕਿਤੇ ਤੁਹਾਨੂੰ ਲਰਨ ਕਰਨਾ ਚਾਹੀਦਾ।
ਹਾਂ, ਹਾਂਜੀ ਹਾਂਜੀ ਹਾਂ
ਇਹ ਤਾਂ ਮੇਰੇ ਹਿਸਾਬ ਨਾਲ ਬਾਠਲਾ ਸਾਹਿਬ ਚੰਗੀ ਚੀਜ਼ ਵੀ ਹੈ। ਇਹ ਤਾਂ ਜੇਕਰ ਤੁਸੀਂ ਕੋਈ ਚੀਜ਼ ਐਡੀਸ਼ਨਲ ਕਰਦੇ ਹੋ ਤਾਂ ਇੰਗਲਿਸ਼ ਤਾਂ ਜੇਕਰ ਤੁਸੀਂ ਬਾਹਰਲੀ ਕੰਟਰੀ 'ਚ ਰਹਿ ਰਹੇ ਹੋ, ਇੰਗਲਿਸ਼ ਤਾਂ ਫਿਰ ਮੈਂਡੇਟਰੀ ਆਉਣੀ ਚਾਹੀਦੀ।
ਹਾਂਜੀ। ਦੇਖੋ ਜੀ, ਜਿਵੇਂ ਸੇਇੰਗ ਹੁੰਦੀ ਸੀ ਕਿ "In Rome, do as Romans do."
ਯਾ
ਤੇ ਹੁਣ ਤੁਸੀਂ ਅਮਰੀਕਾ 'ਚ ਹੈਗੇ ਹੋ, ਘੱਟੋ ਘੱਟ ਅੰਗਰੇਜ਼ੀ ਥੋੜੀ ਬਹੁਤ ਤਾਂ ਸਿੱਖ ਹੀ ਲੈਣੀ ਚਾਹੀਦੀ ਹੈ।
ਹਾਂਜੀ,
ਮਤਲਬ ਇਸ ਗੱਲ ਤੇ ਪ੍ਰਾਊਡ ਨਹੀਂ ਹੋਣਾ ਚਾਹੀਦਾ ਕਿ ਜੀ ਸਾਡਾ ਤਾਂ ਐਂ ਹੀ ਕੰਮ ਚੱਲਦਾ। ਇਹ ਕੋਈ ਵੱਡੀ ਪ੍ਰਾਈਡ ਵਾਲੀ ਗੱਲ ਨਹੀਂ।
ਚੱਲਦਾ ਬਿਲਕੁਲ।
ਭਾਸ਼ਾਵਾਂ ਜਿੰਨੀਆਂ ਆਉਣ ਓਨਾ ਵਧੀਆ।
ਜੀ ਜੀ ਬਿਲਕੁਲ।
ਮੇਰੇ ਤਾਂ ਇਹ ਕਹਿਣਾ ਹੈ। ਹਾਂਜੀ,
ਤੇ ਸਰ ਇੱਕ ਦੋ ਸਵਾਲ ਹੋਰ ਨੇ ਵਰਕ ਪਰਮਿਟ ਨੂੰ ਲੈ ਕੇ।
ਬਿਲਕੁਲ। ਹੂੰ
ਵਰਕ ਪਰਮਿਟ ਜਿਨ੍ਹਾਂ ਨੇ ਅਪਲਾਈ ਕਰਨਾ ਹੁੰਦਾ ਹੈ 6 ਮਹੀਨੇ ਬਾਅਦ, 180 ਦਿਨਾਂ ਬਾਅਦ, ਜਿਹੜਾ ਬੰਦਾ ਅਪਲਾਈ ਕਰ ਰਿਹਾ ਕਿ ਉਹਦੇ ਵਿੱਚ ਵੀ ਡਿਲੇ ਆ ਰਿਹਾ ਹੈ?
ਹੂੰ ਥੋੜਾ ਡਿਲੇ ਹੈਗਾ ਜੀ। ਹੁਣ ਪਹਿਲਾਂ 45 ਕੁ ਦਿਨ ਦੇ ਵਿੱਚ ਆ ਜਾਂਦਾ ਸੀਗਾ, ਹੁਣ ਲੱਗ ਰਹੇ ਨੇ 2 ਕੁ ਮਹੀਨੇ ਲੱਗ ਰਹੇ ਨੇ।
ਅੱਛਾ ਜੀ।
15-20 ਦਿਨ ਦਾ ਡਿਲੇ ਆਪਾਂ ਕਹਿ ਕੇ ਚੱਲ ਰਹੇ ਹਾਂ, ਪਰ ਕੋਈ ਇਹੋ ਜਿਹੀ ਮੁਸ਼ਕਲ ਨਹੀਂ ਦੇਖਣ ਨੂੰ ਮਿਲੀ ਕਿ ਕਾਫੀ ਡਿਲੇ ਲੋਕਾਂ ਨੂੰ ਹੋਣ ਲੱਗ ਗਿਆ ਜਾਂ ਕੋਈ ਇਦਾਂ ਆ। 15 ਕੁ ਦਿਨ ਦਾ ਡਿਲੇ ਮੇਰੇ ਖਿਆਲ ਨਾਲ ਹੋ ਗਿਆ ਆ।
ਬਸ ਜਿਨ੍ਹਾਂ ਨੇ ਕੇਸ ਅਪਲਾਈ ਕੀਤਾ, ਵਰਕ ਪਰਮਿਟ ਮਿਲ ਜੂਗਾ?
ਹਾਂ, ਬਿਲਕੁਲ, ਉਹ ਮਿਲ ਰਿਹਾ। ਉਹਦੇ ਤੇ ਹਾਲੇ ਕੋਈ ਰੋਕ ਨਹੀਂ। ਉਹਦੇ ਤੇ ਹਾਲੇ ਤੱਕ ਕੋਈ ਇਹੋ ਜਿਹੀ ਗਾਈਡੈਂਸ ਜਾਂ ਕੁਝ ਇਹੋ ਜਿਹਾ ਨਹੀਂ ਆਇਆ ਕਿ ਰੋਕ ਲੱਗਣੀ ਹੈ। ਸਾਡੇ ਡੇਲੀ ਆਉਂਦੇ ਨੇ ਵਰਕ ਪਰਮਿਟ, ਅਸੀਂ ਡੇਲੀ ਅਪਲਾਈ ਹੁੰਦੇ ਨੇ ਤੇ ਡੇਲੀ ਜਿਹੜੇ ਅਪਲਾਈ ਹੋਏ ਹੋਏ ਨੇ ਉਹ ਆ ਵੀ ਰਹੇ ਨੇ।
ਠੀਕ ਹੈ। ਤੇ ਸਰ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਜਿਹੜੇ ਸਪਾਊਸ ਇੱਥੇ ਨੇ, ਉਹਨਾਂ ਨੇ ਇੰਡੀਆ ਮੈਰਿਜ ਕਰਵਾਈ ਹੈ, ਆਪਣੇ ਕਿਸੇ ਵੀ ਸਪਾਊਸ ਦਾ ਕਰਨਾ ਜਾਂ ਪਤਨੀ ਦਾ ਕਰਨਾ ਜਾਂ ਪਤੀ ਦਾ ਅਪਲਾਈ ਕਰਨਾ ਹੈਗਾ, ਤੇ ਉਹਦੇ ਵਾਸਤੇ ਹੱਦ ਸੀਮਾ ਕੀ ਹੈਗੀ ਹੈ?
ਹੂੰ ਹੂੰ ਹਾਂਜੀ। ਹੂੰ ਹੂੰ
ਉਹਦੇ ਕੇਸ ਜਲਦੀ ਆ ਰਹੇ ਨੇ ਵੀਜ਼ੇ ਜਾਂ ਉਹਦੇ ਵਿੱਚ ਵੀ ਡਿਲੇ ਹੈ?
ਜੀ, ਰੀਸੈਂਟ ਜਿਹੜੇ ਨੰਬਰ ਨੇ ਉਹਨਾਂ ਦੇ ਹਿਸਾਬ ਨਾਲ ਜੇ ਇੱਥੇ US citizen ਨੇ ਕੋਈ,
ਜੀ।
ਉਹਨਾਂ ਨੂੰ ਟਾਈਮ ਲੱਗ ਰਿਹਾ ਆ 1.5 ਤੋਂ 2 ਸਾਲ।
ਅੱਛਾ ਜੀ।
Green Card ਵਾਲਿਆਂ ਨੂੰ ਅਪਰੋਕਸੀਮੇਟਲੀ 3 ਸਾਲ ਲੱਗ ਰਹੇ ਨੇ। ਫਿਲਹਾਲ 2022 ਦਾ ਟਾਈਮ ਚੱਲ ਰਿਹਾ ਹੈ।
ਠੀਕ ਹੈ।
ਸੋ ਇੰਨਾ ਕੁ ਟਾਈਮ ਫਿਲਹਾਲ ਲੱਗ ਰਿਹਾ। ਹਾਲੇ ਤੱਕ ਇਹੋ ਜਿਹਾ ਕੋਈ ਸਾਹਮਣੇ ਨਹੀਂ ਆਇਆ ਕਿ ਉਹਨਾਂ ਦੀ ਪ੍ਰੋਸੈਸਿੰਗ ਦੇ ਵਿੱਚ ਕੁਝ ਰੋਕ ਲੱਗ ਗਈ ਹੈ, ਕੁਝ ਹੋਇਆ, ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ। ਪਰ ਉਹੀ ਪ੍ਰੋਸੈਸਿੰਗ ਟਾਈਮ ਕਦੀ ਵੱਧ ਜਾਂਦਾ, ਕਦੀ ਘਟ ਜਾਂਦਾ, ਉਹੀ ਹਾਲੇ ਚੱਲ ਰਿਹਾ।
ਕਦੇ ਕਦੇ। ਤੇ ਜੇਕਰ ਕਿਸੇ ਨੇ ਆਪਣੇ ਮਾਤਾ ਪਿਤਾ ਨੂੰ ਸੱਦਣਾ ਤਾਂ?
ਉਹ ਵੀ ਸੇਮ, ਕਿਉਂਕਿ ਉਹ ਕਰੰਟ ਕੈਟਾਗਰੀ ਦੇ ਵਿੱਚ ਆ ਜਾਂਦੇ ਨੇ US citizen. ਜੇ US citizen ਸੱਦਣਾ ਚਾਹ ਰਹੇ ਨੇ ਤਾਂ ਉਹੀ 1.5 ਤੋਂ 2 ਸਾਲ ਉਹਨਾਂ ਨੂੰ ਵਕਫਾ ਇੰਨਾ ਲੱਗ ਰਿਹਾ।
ਜੀ। ਲੱਗ ਰਿਹਾ।
ਹਾਂਜੀ।
ਠੀਕ ਹੈ ਸਰ, ਲਾਸਟ ਸਵਾਲ ਹੈ ਮੇਰਾ, ਕਿਉਂਕਿ ਬਹੁਤ ਸਾਰੇ ਸਾਡੇ ਮਾਪੇ ਜਿਹੜੇ ਨੇ, ਜਿਨ੍ਹਾਂ ਨੇ ਬੱਚੇ ਇੱਥੇ ਸਟੂਡੈਂਟ ਵੀਜ਼ੇ ਤੇ ਭੇਜੇ ਨੇ, ਇੱਥੇ ਸਟੱਡੀ ਕਰ ਰਹੇ ਨੇ, ਉਹ ਵੀ ਕਾਫੀ ਚਿੰਤਤ ਹੈਗੇ ਨੇ। ਉਹਨਾਂ ਦਾ ਕੀ ਸਿਨੈਰੀਓ ਹੈਗਾ, ਕੀ ਫਿਊਚਰ ਹੈਗਾ ਸਰ? ਜੇਕਰ ਉਹ ਪੜ੍ਹ ਰਹੇ ਨੇ, ਕੋਈ ਸਮੱਸਿਆ ਤਾਂ ਨਹੀਂ ਆ ਰਹੀ? ਕਿਉਂਕਿ ਨਿਊਜ਼ ਆਈ ਸੀਗੀ, ਆਪਾਂ ਖਬਰਾਂ ਦੇ ਵਿੱਚ ਵੀ ਸੁਣਦੇ ਰਹੇ ਹਾਂ ਕਿ ਕੁਝ ਬੱਚੇ ਬਾਹਰ ਗਏ ਸੀ ਜਿਨ੍ਹਾਂ ਨੂੰ ਹਦਾਇਤਾਂ ਦੇ ਦਿੱਤੀਆਂ ਕਿ ਤੁਸੀਂ ਕੰਟਰੀ ਵਾਪਸ ਆਓ, ਤੇ ਹੋਰ ਕਰੰਟ ਸਿਨੈਰੀਓ ਉਹਨਾਂ ਦਾ ਕੀ ਹੈਗਾ ਸਰ?
ਜੀ, ਸਟੂਡੈਂਟਸ ਦਾ ਜਿਹੜਾ ਮਸਲਾ ਆ, ਇਹ ਕਾਫੀ ਉਲਝ ਜਿਹਾ ਗਿਆ ਆ ਇੱਥੇ। ਹੁਣ ਇਹ ਕਾਫੀ ਪਰੇਸ਼ਾਨੀ ਦੇ ਰਹੇ ਨੇ ਸਟੂਡੈਂਟਸ ਨੂੰ। ਸਭ ਤੋਂ ਵੱਡੀ ਗੱਲ ਹੈ ਕਿ ਉਹ ਦੇਖ ਰਹੇ ਨੇ ਸਾਰੇ ਸਟੂਡੈਂਟਸ ਦਾ ਸੋਸ਼ਲ ਮੀਡੀਆ ਪ੍ਰੋਐਕਟਿਵਲੀ। ਇੱਕ DHS ਨੇ ਇੱਕ ਟੀਮ ਬਣਾਈ ਹੈ ਰੀਸੈਂਟਲੀ, ਇਦਾਂ ਸਿਰਫ ਤੇ ਸਿਰਫ ਫੋਕਸ ਕਰ ਰਹੇ ਨੇ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਤੇ ਉਹਨਾਂ ਦੇ ਸੋਸ਼ਲ ਮੀਡੀਆ ਦੇਖ ਰਹੇ ਨੇ ਕਿ ਕੋਈ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਵੀ ਤਾਂ ਨਹੀਂ ਕੀਤੀ ਉਹਨਾਂ ਨੇ। ਰੀਸੈਂਟ ਖਬਰ ਆਈ ਸੀ, ਕੱਲ੍ਹ ਦੀ ਖਬਰ ਹੀ ਹੈ ਜੀ, ਇੱਕ ਚਾਈਨਾ ਦਾ ਜਾਂ ਪਤਾ ਨਹੀਂ ਫਿਲੀਪੀਨਸ ਦਾ ਇੱਕ ਸਟੂਡੈਂਟ ਹੈਗਾ ਸੀਗਾ, ਉਹਨਾਂ ਕੋਲ ਇੱਕ ਟਿਕਟ ਸੀਗੀ, ਟਿਕਟ ਹੈਗੀ ਸੀ ਓਵਰ ਫਿਸ਼ਿੰਗ ਦੀ। ਉਹ ਕਿਸੇ ਆਪਣੇ ਚਰਚ ਗਰੁੱਪ ਦੇ ਨਾਲ ਫਿਸ਼ਿੰਗ ਟ੍ਰਿਪ ਤੇ ਗਏ ਸੀ ਤੇ ਉਹਨਾਂ ਨੇ ਓਵਰ ਫਿਸ਼ਿੰਗ ਕਰ ਲਈ, ਮਤਲਬ ਜ਼ਿਆਦਾ ਮਛਲੀਆਂ ਫੜ ਲਈਆਂ, ਉੱਥੇ ਉਹਨਾਂ ਨੂੰ ਟਿਕਟ ਮਿਲ ਗਈ।
ਅੱਛਾ ਜੀ।
ਉਹ ਟਿਕਟ ਤੇ ਉਹਨਾਂ ਨੇ ਉਹਨਾਂ ਦਾ ਵੀਜ਼ਾ ਜਿਹੜਾ ਹੈ ਰਿਵੋਕ ਕਰਤਾ, PhD student ਦਾ ਵੀਜ਼ਾ ਰਿਵੋਕ ਕਰਤਾ। ਸੋ ਸਟੂਡੈਂਟਸ ਨੂੰ ਤਾਂ ਕਾਫੀ ਇਸ ਚੀਜ਼ ਨੂੰ ਕੀ ਲੈ ਕੇ ਚੱਲਣਾ ਪਏਗਾ ਕਿ ਕਿਸੇ ਵੀ ਤਰ੍ਹਾਂ ਦੀ ਜੇ ਉਹ ਕੋਈ ਵੀ, ਮੈਂ ਕ੍ਰਿਮੀਨਲ ਐਕਟੀਵਿਟੀ ਨਹੀਂ ਕਹਾਂਗਾ, ਕੋਈ ਵੀ ਆਫੈਂਸ ਹੋ ਗਿਆ ਛੋਟਾ ਮੋਟਾ ਵੀ, ਇੱਧਰ ਉੱਧਰ ਟਿਕਟਾਂ ਵਗੈਰਾ ਮਿਲ ਗਈਆਂ, ਉਹਨਾਂ ਤੇ ਵੀ ਥੋੜ੍ਹੀ ਜਿਹੀ ਹੈ ਨਾ ਇਹ ਤਲਵਾਰ ਲਟਕ ਸਕਦੀ ਹੈ। ਮੇਰੇ ਕੋਲ ਇੱਕ ਦੋ ਦਿਨ ਪਹਿਲਾਂ ਆਏ ਸੀਗੇ ਕੇਸ ਇੱਕ ਦੋ, ਜਿਨ੍ਹਾਂ 'ਚ ਉਹਨਾਂ ਨੇ ਕਿਹਾ ਸੀ ਉਹਨਾਂ ਸਟੂਡੈਂਟ ਵੀਜ਼ਾ ਰਿਫਿਊਜ਼ ਹੋ ਗਿਆ। ਤੇ ਇੰਨੀ ਗੱਲ ਹੈ ਕਿ ਰਿਫਿਊਜ਼ ਹੋਣ ਤੋਂ ਬਾਅਦ ਦੱਸ ਵੀ ਨਹੀਂ ਰਹੇ, 2-3 ਮਹੀਨੇ ਬਾਅਦ ਉਹਨਾਂ ਨੂੰ ਸਟੂਡੈਂਟਸ ਨੂੰ ਪਤਾ ਲੱਗ ਰਿਹਾ ਕਿ ਸਾਡਾ ਜਿਹੜਾ ਵੀਜ਼ਾ ਆ ਰਿਵੋਕ ਕਰ ਦਿੱਤਾ ਗਿਆ। ਸੋ ਉਹਨਾਂ ਵਾਸਤੇ ਮੇਰੇ ਕੋਲ ਅਨਫੋਰਚੂਨੇਟਲੀ ਅੱਜ ਕੋਈ ਚੰਗੀ ਖਬਰ ਨਹੀਂ ਗੀ। ਉਹਨਾਂ ਨੂੰ ਕੇਅਰਫੁਲ ਰਹਿਣਾ ਪਏਗਾ ਆਪਣਾ। ਮੈਂ ਜਾਣਦਾ ਹਾਂ ਕਿ ਉਹਨਾਂ ਨੇ ਪੈਸੇ ਵੀ ਖਰਚ ਕਰਕੇ ਆਏ, ਇੱਥੇ ਵੀ ਕਾਫੀ ਪੈਸੇ ਖਰਚ ਕਰ ਰਹੇ ਹੈ, ਪਰ ਟਰੰਪ ਸਰਕਾਰ ਦਾ ਜਿਹੜਾ ਰਵੱਈਆ ਹੈ ਉਹ ਸਟੂਡੈਂਟ ਵਾਸਤੇ ਚੰਗਾ ਨਹੀਂਗਾ ਫਿਲਹਾਲ। ਪਰ ਅੱਗੇ ਦੇਖੋ ਕੋਰਟਸ ਕੀ ਕਰਦੇ ਨੇ ਤੇ ਕਿੰਨੀ ਕੁ ਠੱਲ ਪਾਉਂਦੇ ਨੇ ਇਹਨਾਂ ਨੂੰ, ਇਹ ਆਪਾਂ ਨੂੰ ਅੱਗੇ ਵੇਖਣਾ ਪਏਗਾ।
ਜੀ ਬਿਲਕੁਲ ਜੀ, ਓਵਰਆਲ ਦੇਖੀ ਜਾਵੇ ਤਾਂ ਜਿੰਨੇ ਵੀ ਇਮੀਗ੍ਰੈਂਟ ਇੱਥੇ ਆਏ ਨੇ, ਚਾਹੇ ਉਹ ਸਟੱਡੀ ਬੇਸ ਤੇ ਨੇ, ਚਾਹੇ ਉਹਨਾਂ ਨੇ ਬਾਰਡਰ ਟੱਪ ਕੇ ਕੇਸ ਲਗਾਏ ਹੈਗੇ ਨੇ, ਕੋਈ ਹਾਲਾਤ ਜਿਹੜੇ ਨੇ ਕੋਈ ਬਹੁਤੇ ਸਮਰੱਥ ਨਹੀਂ ਹੈਗੇ। ਤੁਸੀਂ ਜਿੱਥੇ ਵੀ ਰਹਿ ਰਹੇ ਹੋ, ਜਿਸ ਤਰ੍ਹਾਂ ਵੀ ਰਹਿ ਰਹੇ ਹੋ, ਕੋਸ਼ਿਸ਼ ਕਰੋ ਕਿ ਆਪਣੀਆਂ ਜਿਹੜੀਆਂ ਸਹੀ ਤਰੀਕੇ ਦੇ ਨਾਲ ਰਹੋ, ਟਿਕਟਾਂ ਟੁਕਟਾਂ ਤੋਂ ਬਚਾਅ ਰੱਖੋ, ਕੋਈ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਨਾ ਤੁਹਾਡੀ ਸ਼ਮੂਲੀਅਤ ਹੋਵੇ, ਤਾਂ ਜੋ ਕਿਉਂਕਿ ਹਜੇ ਹਾਲਾਤ ਇਦਾਂ ਦੇ ਨੇ, ਤੁਹਾਡੇ ਤੇ ਕੋਈ ਵੀ ਜਿਹੜਾ ਐਕਸ਼ਨ ਹੈ ਉਹ ਸਰਕਾਰ ਲੈ ਸਕਦੀ ਹੈਗੀ ਹੈ। ਤੇ ਸਰ ਦਾ ਅਸੀਂ ਈਮੇਲ ਆਈਡੀ, ਕੰਟੈਕਟ ਨੰਬਰ ਥੱਲੇ ਦੇ ਰਹੇ ਹਾਂ। ਬੜੇ ਵਧੀਆ ਤਰੀਕੇ ਦੇ ਨਾਲ ਗਾਈਡੈਂਸ ਵੀ ਦਿੰਦੇ ਨੇ ਜਿਹੜੇ ਨਵੇਂ ਬੱਚੇ ਆਉਂਦੇ ਨੇ, ਕਿਸ ਤਰ੍ਹਾਂ ਕੇਸ ਤੁਸੀਂ ਲਗਾਉਣਾ ਹੈਗਾ, ਕਿਸ ਤਰ੍ਹਾਂ ਫਾਈਟ ਕਰਨੀ ਹੈ ਆਪਣੇ ਕੇਸ ਦੀ, ਉਹ ਸਾਰੀਆਂ ਚੀਜ਼ਾਂ ਬੜੇ ਵਿਸਤਾਰਪੂਰਵਕ ਤਰੀਕੇ ਦੇ ਨਾਲ ਦੱਸਦੇ ਹੈਗੇ ਨੇ। ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਫਿਰ ਕੋਸ਼ਿਸ਼ ਕਰਾਂਗੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਿਨੈਰੀਓ ਨਿਕਲ ਕੇ ਆਉਂਦਾ ਹੈ ਕਿ ਕੋਈ ਨਾ ਕੋਈ ਅਪਡੇਟ ਆਪਾਂ ਸਰ ਕੋਲੋਂ ਲੈਂਦੇ ਰਹੀਏ। ਸਰ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਸਰ।
Thank you, ਸਤਿ ਸ਼੍ਰੀ ਅਕਾਲ।